Jagat Sewak ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਬੀਤੇ ਦਿਨਾਂ ਵਿੱਚ ਐਮਐਲਏ ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ ਵੱਲੋਂ ਕੋਰਟ ਕੰਪਲੈਕਸ ਦੇ ਵਿੱਚ ਪਹੁੰਚ ਕੇ ਦੋ ਤਿੰਨ ਚੀਜ਼ਾਂ ਜਿਹੜੀਆਂ ਅਹਿਮ ਰਜਿਸਟਰੀਆਂ ਨੂੰ ਲੈ ਕੇ ਦੱਸੀਆਂ ਗਈਆਂ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਵੀ ਇੱਕ ਵਕੀਲ ਬਿਠਾਇਆ, ਇੱਕ ਟਾਈਪਿਸਟ ਬਿਠਾਇਆ ਤੇ ਇੱਕ ਪਟਵਾਰੀ ਬਿਠਾਇਆ, ਤੇ ਇਹਨਾਂ ਵੱਲੋਂ ਲਗਾਤਾਰ ਜਿਹੜੀ ਰਿਸ਼ਵਤ ਹੁੰਦੀ ਆ ਉਹਨੂੰ ਰੋਕਣ ਵਾਸਤੇ ਤੇ ਉਹ ਲੋਕਾਂ ਦੀ ਜਿਹੜੀ ਸਪੋਰਟ ਕਰਨਗੇ ਤੇ ਉਹਨਾਂ ਦੀਆਂ ਰਜਿਸਟਰੀਆਂ ਦੀ ਲਿਖਤੀ ਪੜਤੀ ਕਰਨਗੇ। ਤੇ ਉਹਨਾਂ ਨੇ ਬਕਾਇਦਾ ਆਪਣੇ ਪੇਜ ਤੋਂ ਇਹ ਜਿਹੜੀਆਂ ਵੀਡੀਓ ਵੀ ਵਾਇਰਲ ਕੀਤੀਆਂ ਸੀ। ਤੇ ਉਸ ਤੋਂ ਬਾਅਦ ਬਹੁਤ ਲੋਕਾਂ ਨੇ ਇਹ ਵੀ ਕਿਹਾ ਵੀ ਬਹੁਤ ਚੰਗੀ ਗੱਲ ਹੈਗੀ ਆ। ਸਭ ਤੋਂ ਵੱਡੀ ਗੱਲ ਇਹ ਹੈਗੀ ਆ ਵੀ ਜਿਹੜੀ ਰਿਸ਼ਵਤ ਹੈ, ਰਿਸ਼ਵਤ ਲੈਣ ਦਾ ਜਿਹੜਾ ਤਰੀਕਾ ਹੈ ਉਹ ਵੱਖਰਾ ਹੈ। ਉਹ ਕੀ ਵੱਖਰਾ ਹੈਗਾ? ਉਹਦੇ ਵਿੱਚ ਐਨਓਸੀ ਦੀ ਲਗਾਤਾਰ ਡਿਮਾਂਡ ਹੋ ਰਹੀ ਹੈ ਤੇ ਲੋਕ ਕਹਿੰਦੇ ਵੀ ਜਦੋਂ ਅਸੀਂ ਉੱਥੇ ਜਾਂਦੇ ਆ, ਜਦੋਂ ਅੰਦਰ ਲਿਖਾਉਣ ਵਾਸਤੇ ਜਾਂਦੇ ਆ, ਉਹ ਕਹਿੰਦੇ ਵੀ ਤੁਸੀਂ ਸਾਰੀ ਆਪਦੀ ਉਹ ਪ੍ਰਕਿਰਿਆ ਜਿਹੜੀ ਪੂਰੀ ਕਰੋ, ਐਨਓਸੀ ਲੈ ਕੇ ਆਓ ਤੇ ਸਾਰਾ ਕੁਝ, ਫੇਰ ਅੱਗੇ ਜਿਹੜੀ ਰਜਿਸਟਰੀ ਵਧੂਗੀ। ਐਮਐਲਏ ਸਾਹਿਬ, ਲੋਕਾਂ ਦਾ ਵੱਡਾ ਜਿਹੜਾ ਉਲਾਂਭਾ ਇਸ ਟਾਈਮ, ਉਹ ਕਹਿੰਦੇ ਵੀ ਤੁਸੀਂ ਕੰਮ ਉੱਥੇ ਜ਼ਰੂਰ ਕਰਕੇ ਆਏ ਆ, ਪਰ ਪਰਨਾਲਾ ਉੱਥੇ ਦਾ ਉੱਥੇ ਹੈ, ਕਿਉਂਕਿ ਉੱਥੇ ਐਨਓਸੀ ਦੀ ਡਿਮਾਂਡ ਹੁੰਦੀ ਆ। ਉਹ ਕਹਿੰਦੇ ਐਨਓਸੀ ਲੈ ਕੇ ਆਓ, ਫਿਰ ਤੁਹਾਡੀ ਰਜਿਸਟਰੀ ਹੋਊਗੀ। ਇਹ ਸਾਰਾ ਮੈਟਰ ਕੀ ਹੈ ਵੈਸੇ?
ਦੇਖੋ, ਮੈਂ ਨਾ ਤੁਹਾਨੂੰ ਦੋ ਚੀਜ਼ਾਂ ਬੜੀਆਂ ਕਲੀਅਰ ਕਰਾਂ। ਇੱਕ ਤਾਂ ਤੁਹਾਨੂੰ ਮੈਂ ਉਹ ਦੱਸਦਾ ਵੀ ਕਿੱਥੇ ਐਨਓਸੀ ਚਾਹੀਦੀ ਆ, ਇੱਕ ਕਿੱਥੇ ਐਨਓਸੀ ਨਹੀਂ ਚਾਹੀਦੀ। ਜੇ ਮੈਂ 100% ਦੇ ਵਿੱਚੋਂ, ਜੇ ਮੈਂ ਸਾਰੇ ਬਾਘੇ ਪੁਰਾਣੇ ਨੂੰ 100% ਦੇ ਵਿੱਚ ਕਰ ਲਾਂ, ਸਿਰਫ 20% ਏਰੀਏ ਨੂੰ ਐਨਓਸੀ ਚਾਹੀਦੀ ਆ। 80% ਏਰੀਏ ਨੂੰ ਐਨਓਸੀ ਚਾਹੀਦੀ ਨਹੀਂ ਗੀ। ਪਹਿਲਾਂ ਮੈਂ ਪਿੰਡਾਂ ਤੇ ਆ ਜਾਈਏ। 15 ਪਿੰਡਾਂ ਨੂੰ ਛੱਡ ਕੇ, 15 ਪਿੰਡ ਜਿਹੜੇ ਰੋਡ ਦੇ ਉੱਪਰ ਲੱਗਦੇ ਨੇ, ਮੈਂ ਤੁਹਾਨੂੰ ਬਕਾਇਦਾ ਲਿਸਟ ਦੇ ਦੂੰਗਾ। ਆਪਣੇ 71 ਪਿੰਡਾਂ ਦੇ ਵਿੱਚੋਂ 15 ਪਿੰਡਾਂ ਨੂੰ ਛੱਡ ਕੇ ਜਿਹੜੇ ਬਾਕੀ ਪਿੰਡ ਨੇ, ਉਹਨਾਂ ਨੂੰ ਐਨਓਸੀ ਨਹੀਂ ਚਾਹੀਦੀ ਜੀ। ਸੈਕੰਡ, ਜਿਹੜੀਆਂ ਸ਼ਹਿਰ ਚ ਆ ਜਾਓ ਤੁਸੀਂ, ਜਿਹੜੀਆਂ ਸ਼ਹਿਰ ਦੇ ਵਿੱਚ ਕਲੋਨੀਆਂ ਆਥੋਰਾਈਜ਼ਡ ਨੇ, ਰਜਿਸਟਰਡ ਨੇ, ਜਿਹਦੀ ਬਕਾਇਦਾ ਫੀਸ ਭਰੀ ਹੋਈ ਆ, ਉਹਨਾਂ ਨੂੰ ਐਨਓਸੀ ਨਹੀਂ ਚਾਹੀਦੀ ਗੀ। ਤੀਜਾ, ਜੇ ਕੋਈ ਪਲਾਟ ਇੱਕ ਕਨਾਲ ਤੋਂ ਵੱਡਾ, ਇੱਕ ਕਨਾਲ ਜਾਂ ਇੱਕ ਕਨਾਲ ਤੋਂ ਵੱਡਾ, ਤਾਂ ਉਹਨੂੰ ਵੀ ਐਨਓਸੀ ਨਹੀਂ ਚਾਹੀਦੀ ਗੀ। ਜੇ ਕੋਈ ਪਲਾਟ ਇੱਕ ਕਨਾਲ ਤੋਂ ਛੋਟਾ, ਪਰ ਉਹ 31 ਅਗਸਤ 1995 ਤੋਂ ਓਡਾ ਹੀ ਚੱਲਿਆ ਆ ਰਿਹਾ, ਉਹ 'ਚ ਕੋਈ ਬਦਲਾਅ ਨਹੀਂ ਹੋਇਆਗਾ, ਉਹਦੀ ਪਿਛਲੀ ਰਜਿਸਟਰੀ ਜਾਂ ਪਿਛਲੀ ਡੀਡ 31 ਅਗਸਤ 1995 ਤੋਂ ਪਹਿਲਾਂ ਦੀ ਇੱਕ ਕਨਾਲ ਤੋਂ ਘੱਟ ਦੀ ਆ, ਜਿੰਨੀ ਹੈਗੀ ਆ ਜਗ੍ਹਾ ਉਨੀ ਦੀ ਆ। ਮੰਨ ਲਓ ਕੋਈ ਦੁਕਾਨ ਆ, ਕੋਈ ਕਹਿੰਦਾ ਮੈਂ ਜੱਦੀ ਪੁਸ਼ਤੀ ਦੁਕਾਨ ਆ ਜੀ, 50 ਸਾਲਾਂ ਦੀ ਦੁਕਾਨ ਆ, ਤਾਂ 50 ਸਾਲ ਪਹਿਲਾਂ ਜਦੋਂ ਰਜਿਸਟਰੀ ਹੋਈ ਹੋਊਗੀ ਤਾਂ ਉਨੀ ਜਗ੍ਹਾ ਦੀ ਹੋਈ ਆ। ਜੇ ਅੱਜ ਵੀ ਓਨੇ ਦੀ ਕਰਾਉਣ ਜਾਂਦਾ, ਚਾਹੇ ਉਹਦਾ ਇੱਕ ਮਰਲੇ ਦਾ, ਚਾਹੇ ਦੋ ਮਰਲੇ, ਚਾਹੇ ਚਾਰ ਮਰਲੇ ਦਾ, ਤਾਂ ਉਹਨੂੰ ਐਨਓਸੀ ਨਹੀਂ ਚਾਹੀਦੀ। ਹੁਣ ਤਾਂ ਇਹ ਹੋ ਗਿਆ ਵੀ ਜਿਨ੍ਹਾਂ ਨੂੰ ਐਨਓਸੀ ਨਹੀਂ ਚਾਹੀਦੀ। ਹੁਣ ਆ ਗਿਆ ਵੀ ਜਿਹੜਾ ਮੈਂ ਤੁਹਾਨੂੰ ਕਿਹਾ ਵੀ 20% ਨੂੰ ਐਨਓਸੀ ਚਾਹੀਦੀ ਆ। ਹੁਣ ਮੈਂ ਤੁਹਾਨੂੰ 20% ਚ ਆ ਗਿਆ ਜਿਨ੍ਹਾਂ ਨੂੰ ਐਨਓਸੀ ਚਾਹੀਦੀ ਆ। ਉਹਦੇ ਵਿੱਚ 20% ਦੇ ਵਿੱਚ ਘੱਟੋ ਘੱਟ 18% ਲੋਕ ਨੂੰ ਐਨਓਸੀ ਚਾਹੀਦੀ ਆ ਤੇ ਐਨਓਸੀ ਆਰਾਮ ਨਾਲ ਮਿਲ ਜਾਂਦੀ ਆ। ਮੰਨ ਲਓ ਜਿਹੜੇ ਮੈਂ 15 ਪਿੰਡ ਗਏ ਜਿਨ੍ਹਾਂ ਨੂੰ ਐਨਓਸੀ ਚਾਹੀਦੀ ਆ, ਉਹ 15 ਪਿੰਡ ਜਦੋਂ ਜਾਂਦੇ ਨੇ ਰਜਿਸਟਰੀ ਕਰਾਉਣ ਜਾਣਗੇ, ਜੇ ਉਹਨਾਂ ਨੂੰ ਸਰਕਾਰ ਕਹੂਗੀ ਤੁਸੀਂ ਐਨਓਸੀ ਲੈ ਕੇ ਆਓ, ਤਾਂ ਉਹ ਐਨਓਸੀ ਆਰਾਮ ਦੇ ਨਾਲ ਦੇ ਸਕਦੇ ਨੇ। ਫਾਇਰ ਬ੍ਰਿਗੇਡ ਦਾ ਹੈਗਾ ਏ, ਉਹਦਾ ਘੱਟ ਤੋਂ ਘੱਟ 7 ਦਿਨ ਦਾ, ਵੱਧ ਤੋਂ ਵੱਧ 10-15 ਦਿਨ ਦਾ ਪ੍ਰੋਸੈਸ ਆ। ਬਸ ਇਹ ਆ ਵੀ ਤੁਸੀਂ ਤਿੰਨ ਦਫ਼ਤਰਾਂ 'ਚ ਜਾਣਾ, ਪੰਚਾਇਤੀ ਦਫ਼ਤਰ 'ਚ ਚੱਲ ਜਾਣਾ, ਫਾਇਰ ਬ੍ਰਿਗੇਡ ਦੇ ਚੱਲ ਜਾਣਾ, ਤਾਂ ਇੱਕ ਅੱਧਾ ਹੋਰ ਕੋਈ ਕਾਗਜ਼ ਹੋਊਗਾ। ਤਾਂ ਉੱਥੇ ਤੁਸੀਂ ਜੇ ਤੁਸੀਂ ਐਨਓਸੀ ਲਈ ਅਪਲਾਈ ਕਰੋਗੇ ਤਾਂ ਤੁਹਾਨੂੰ ਐਨਓਸੀ ਮਿਲ ਜੂਗੀ। ਤਾਂ ਜਿੱਥੇ ਵੀ ਕੋਈ ਦਫ਼ਤਰ ਕੋਈ ਆਨਾਕਾਨੀ ਕਰਦਾ ਤੁਹਾਨੂੰ ਐਨਓਸੀ ਦੇਣ ਤੋਂ, ਆਨਲਾਈਨ ਫੀਸ ਭਰੀ ਜਾਣੀ ਆ, ਉਹਦੀ ਅਪਲਾਈ ਹੋ ਜਾਣੀ ਆ, ਤਾਂ ਤੁਸੀਂ ਸਾਨੂੰ ਦੱਸੋ। ਉਦੋਂ ਬਾਅਦ ਸਿਰਫ 2% ਦੀ ਜ਼ਿਆਦਾ ਗੜਬੜ ਆ। 2% ਉਹ ਨੇ ਜਿੱਥੇ ਐਨਓਸੀ ਚਾਹੀਦੀ ਆ ਰਜਿਸਟਰੀ ਕਰਨ ਵਾਸਤੇ, ਪਰ ਐਨਓਸੀ ਮਿਲ ਹੀ ਨਹੀਂ ਸਕਦੀ ਜੀ। ਉਹਦੇ ਕਾਰਨ ਨੇ ਮਿਲ ਕਿਉਂ ਨਹੀਂ ਸਕਦੀ? ਮੰਨ ਲਓ ਕੋਈ ਸ਼ਹਿਰ ਦੇ ਵਿੱਚ ਕੋਈ ਛੋਟਾ ਪਲਾਟ ਆ, ਉਹਦੀ ਸਰਕਾਰ ਨੇ ਕਹਿੰਦਾ ਐਨਓਸੀ ਦਿਓ, ਤਾਂ ਉਹ ਐਨਓਸੀ ਤੁਸੀਂ ਕਿਹਤੋਂ ਲੈਣੀ ਆ? ਫਾਇਰ ਬ੍ਰਿਗੇਡ ਤੋਂ ਲੈਣੀ ਆ, ਤੁਸੀਂ ਸ਼ਹਿਰੀ ਡਿਪਾਰਟਮੈਂਟ ਤੋਂ, ਕਿਸੇ ਮਹਿਕਮੇ ਤੋਂ ਲੈਣੀ ਆ ਜੀ, ਪਰ ਉਹਦੇ ਵਿੱਚ ਗਲੀ ਦੇ ਵਿੱਚ ਫਾਇਰ ਬ੍ਰਿਗੇਡ ਲੰਘ ਹੀ ਨਹੀਂ ਸਕਦੀ, ਤਾਂ ਫਾਇਰ ਬ੍ਰਿਗੇਡ ਡਿਪਾਰਟਮੈਂਟ ਕਹਿੰਦਾ ਅਸੀਂ ਐਨਓਸੀ ਦੇਣੀ ਨਹੀਂ, ਤਾਂ ਉਹਦੀ ਕੋਈ ਹੱਲ ਨਹੀਂ। ਉਹਦਾ ਜਿਹੜਾ ਮੇਨ ਹੱਲ ਕੋਈ ਨਹੀਂਗਾ, ਉਹ ਸਿਰਫ 2% ਦਾ ਏ, ਜਿਨ੍ਹਾਂ ਨੂੰ ਆਪਾਂ ਅਨਆਥੋਰਾਈਜ਼ਡ ਕਲੋਨੀਆਂ ਕਹਿ ਦਿੰਦੇ ਆ। ਉਹਦਾ ਕਾਰਨ ਆਪਾਂ ਤਾਂ ਦਿੱਤਾ, ਮੰਨ ਲਓ ਅੱਜ ਕੋਈ ਬਹੁਤ ਗਲੀ ਚੋਂ ਗਲੀ ਚੋਂ ਅੰਦਰ ਜਾ ਕੇ ਇੱਕ ਕੋਈ 5 ਮਰਲੇ ਦਾ ਕੋਈ ਘਰ ਲੈ ਲੈਂਦਾ, ਜੇ ਰੱਬ ਨਾ ਕਰੇ ਕੱਲ੍ਹ ਨੂੰ ਉੱਥੇ ਅੱਗ ਲੱਗ ਜੇ, ਕੋਈ ਸਪਾਰਕ ਹੋ ਗਿਆ, ਤਾਂ ਉੱਥੇ ਫਾਇਰ ਬ੍ਰਿਗੇਡ ਜਾਣੀ ਨਹੀਂ ਗੀ। ਉਹ ਕਹਿਣਗੇ ਅਸੀਂ ਤਾਂ ਫੀਸ ਭਰੀ ਆ ਜੀ। ਤਾਂ ਕਰਕੇ ਆਪਾਂ ਕਿਹਾ ਵੀ ਉਹ ਫੀਸ ਨਹੀਂ ਭਰ ਸਕਦੇ, ਉੱਥੇ ਤੁਸੀਂ ਇਹੋ ਜਿਹੀਆਂ ਅਨਆਥੋਰਾਈਜ਼ਡ ਥਾਵਾਂ ਤੇ ਜਗ੍ਹਾ ਨਾ ਲਓ। ਤਾਂ ਤੁਸੀਂ ਹੁਣ ਮੇਰੀ ਸਾਰੀ ਗੱਲ ਕਲੀਅਰ ਕਰਕੇ, ਇਹ ਤਾਂ ਹੈਗਾ ਸੱਚ। ਹੁਣ ਜਿਹੜਾ ਮੈਂ ਕੱਲ੍ਹ ਗਿਆ ਏ, ਮੈਂ ਇਹ ਸਾਰੀਆਂ ਗੱਲਾਂ ਕਲੀਅਰ ਕਰਨ ਵਾਸਤੇ ਉੱਥੇ ਗਿਆ। ਹੁਣ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਸਮਝਾਤੀਆਂ, ਇਹ ਨਾ ਤਾਂ ਆਮ ਲੋਕਾਂ ਨੂੰ ਸਮਝ ਲੱਗਣੀ ਛੇਤੀ, ਕਿਸੇ ਨੂੰ ਵੀ ਨਹੀਂ ਸਮਝ ਲੱਗਣੀ, ਮੈਨੂੰ ਵੀ ਸਮਝਣ ਵਾਸਤੇ ਟਾਈਮ ਲੱਗਿਆ। ਤੇ ਜਿਹੜੇ ਬੰਦੇ ਤੁਹਾਨੂੰ ਲੁੱਟਣਾ ਚਾਹੁੰਦੇ ਨੇ ਉਹ ਤੁਹਾਨੂੰ ਸਮਝਾਉਣਗੇ ਹੀ ਨਹੀਂ। ਤਾਂ ਇਹ ਸਾਰੀਆਂ ਗੱਲਾਂ ਕਲੀਅਰ ਕਰਨ ਵਾਸਤੇ ਪੰਜਾਬ ਸਰਕਾਰ ਨੇ ਅਸੀਂ ਵਾਰੀ-ਵਾਰੀ ਵੀ ਕਚਹਿਰੀਆਂ ਦੇ ਵਿੱਚ ਲੋਕਾਂ ਤੋਂ ਨਜਾਇਜ਼ ਪੈਸੇ ਨਾ ਲਏ ਜਾਣ, ਉਹਦੇ ਵਾਸਤੇ ਅਸੀਂ ਸਟੈਪ ਸਟੈਪ ਤੇ ਕੰਮ ਕਰੀ ਜਾਂਦੇ ਹਾਂ। ਤਹਿਸੀਲਦਾਰਾਂ ਵਾਲਾ ਕਰਤਾ, ਫਿਰ ਅਸੀਂ ਫੜ ਵੀ ਲਏ। ਆਪਾਂ ਪੰਜਾਬ ਛੱਡੋ, ਮੈਂ ਇਕੱਲੇ ਬਾਘੇ ਪੁਰਾਣੇ ਤੇ ਆ ਜਾ ਵੀ ਮੇਰੀ ਇੱਥੇ ਜ਼ਿੰਮੇਵਾਰੀ ਆ। ਇੱਥੋਂ ਆਪਾਂ ਇੱਕ ਦੋ ਤਹਿਸੀਲਦਾਰ ਵੀ ਸਸਪੈਂਡ ਹੋ ਗਏ, ਫਿਰ ਕਾਰਵਾਈਆਂ ਵੀ ਹੋ ਗਈਆਂ, ਬਦਲੀਆਂ ਵੀ ਹੋ ਗਈਆਂ। ਫਿਰ ਆਪਾਂ ਤਹਿਸੀਲਦਾਰਾਂ ਤੋਂ ਲੈ ਕੇ ਰਜਿਸਟਰੀਆਂ ਦੀ ਪਾਵਰ ਹੀ ਕਾਨੂੰਗੋ ਨੂੰ ਦੇਤੀ। ਫਿਰ ਆਪਾਂ ਆਨਲਾਈਨ ਵੀ ਸਿਸਟਮ ਕਰਤਾ ਬੜਾ। ਫਿਰ ਆਪਾਂ ਬਾਹਰ ਬੋਰਡ ਵੀ ਲਾਤੇ। ਜਦੋਂ ਤੁਸੀਂ ਕਚਹਿਰੀਆਂ 'ਚ ਜਾਓਗੇ ਤਾਂ ਉੱਥੇ ਇੱਕ ਵੱਡਾ ਬੋਰਡ ਲੱਗਿਆ ਹੋਇਆ ਜਿੱਥੇ ਸਾਰੀਆਂ ਫੀਸਾਂ ਲਿਖੀਆਂ ਹੋਈਆਂ ਨੇ ਜਿਹੜੀ ਸਰਕਾਰ ਕਹਿੰਦੀ ਸੀ। ਫਿਰ ਅਸੀਂ ਕਈ ਬੈਨਰ ਲਾਤੇ ਵੀ ਭਾਈ ਈਜ਼ੀ ਰਜਿਸਟਰੀ ਨਾਂ ਦੀ ਆਪਾਂ ਇੱਕ ਕੰਪੇਨ ਲਾਂਚ ਕੀਤੀ ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਾਉਣ ਵਾਸਤੇ। ਈਜ਼ੀ ਰਜਿਸਟਰੀ ਦੇ ਵਿੱਚ ਕੀ ਆ, ਪੰਜਾਬੀ 'ਚ ਕਹੀਏ ਸੌਖੀ ਰਜਿਸਟਰੀ। ਉਹਦੇ ਵਿੱਚ ਜਿੱਥੇ ਤੁਹਾਡੀ ਰਜਿਸਟਰੀ ਹੁੰਦੀ ਆ, ਸਬ ਰਜਿਸਟਰਾਰ ਕਾਨੂੰਗੋ ਬੈਠਾ ਏ, ਨਾਲ ਆਰਸੀ ਬੈਠਾ ਏ, ਨਾਲ ਕੰਪਿਊਟਰ ਆਪਰੇਟਰ ਬੈਠਾ, ਉਹਦੇ ਤੇ ਲੋਕਾਂ ਦੇ ਵਿਚਾਲੇ ਆਪਾਂ ਇੱਕ ਟੇਬਲ ਲਾਤਾ ਜਿਹੜਾ ਮੈਂ ਕੱਲ ਦਿਖਾਇਆ। ਉਹ ਟੇਬਲ ਤੇ ਇੱਕ ਵਕੀਲ, ਇੱਕ ਰਿਟਾਇਰਡ ਪਟਵਾਰੀ, ਇੱਕ ਕੰਪਿਊਟਰ ਆਪਰੇਟਰ, ਉਹ ਤਿੰਨ ਬੰਦੇ ਜਿਹੜੇ ਵਿਚਾਲੇ ਬੈਠੇ ਨੇ ਉਹ ਲੋਕਾਂ ਦੇ ਬੰਦੇ ਅਸੀਂ ਉਹਨਾਂ ਦੇ ਵਿੱਚ ਬਿਠਾਤੇ। ਤਾਂ ਉਹਨਾਂ ਨੂੰ ਅਸੀਂ ਇਹ ਪਾਵਰਾਂ ਦਿੱਤੀਆਂ। ਲੋਕਾਂ ਨੂੰ ਅਸੀਂ ਕਿਹਾ ਵੀ ਜਦੋਂ ਵੀ ਤੁਸੀਂ ਕਿਸੇ ਨੇ ਰਜਿਸਟਰੀ ਕਰਾਉਣੀ ਆ ਤਾਂ ਤੁਸੀਂ ਇਹਨਾਂ ਤਿੰਨ ਬੰਦਿਆਂ ਨੂੰ ਮਿਲਣਾ, ਤੁਸੀਂ ਉਹਨਾਂ ਤੋਂ ਹੀ ਲਿਖਾਉਣੀ ਆ, ਉਹੀ ਤੁਹਾਡੀ ਰਜਿਸਟਰੀ ਲਿਖਣਗੇ, ਸਭ ਕੁਝ ਉਹੀ ਕਰਨਗੇ। ਮਤਲਬ ਹੁਣ ਜੇ ਤੁਸੀਂ ਰਜਿਸਟਰੀ ਕਰਨ ਜਾਣਾ ਤਾਂ ਤੁਸੀਂ ਬਾਹਰ ਨਹੀਂ ਖੜਨਾ ਕਿਤੇ, ਰਸਤੇ 'ਚ ਕਿਤੇ ਨਹੀਂ ਰੁਕਣਾਗਾ, ਤਾਂ ਤੁਸੀਂ ਸਿੱਧਾ ਵੜ ਕੇ ਆਪਣੇ ਬਾਘੇ ਪੁਰਾਣੇ ਕਮਰੇ 'ਚ ਵੜ ਜਾਣਾ।
ਰਸਤੇ 'ਚ ਰੁਕਣ ਦੀ ਬਜਾਏ ਸਿੱਧਾ ਦਫ਼ਤਰ 'ਚ ਆਉਣਾ
ਕਮਰੇ ਜਿਹੜੇ ਵਿਚਾਲੇ ਤਿੰਨ ਬੰਦੇ ਬੈਠੇ ਆ, ਤੁਸੀਂ ਉਹਨਾਂ ਕੋਲ ਜਾ ਕੇ ਖੜ ਜਾਣਾ, ਉਹਨਾਂ ਨੂੰ ਕਹਿ ਦੇਣਾ ਵੀ ਮੈਂ ਭਾਈ ਰਜਿਸਟਰੀ ਕਰਾਉਣੀ ਆ। ਤਾਂ ਉਹਨਾਂ ਨੂੰ ਅਸੀਂ ਕੀ ਕਿਹਾ ਹੋਇਆ, ਉਹਨਾਂ ਨੂੰ ਅਸੀਂ ਕਿਹਾ ਵੀ ਜਦੋਂ ਤੁਹਾਡੇ ਕੋਲ ਕੋਈ ਬੰਦਾ ਆਵੇ ਰਜਿਸਟਰੀ ਕਰਨ ਤਾਂ ਤੁਸੀਂ ਉਹਨੂੰ ਪੁੱਛ ਕੇ ਉਹ ਤੋਂ ਤਾਂ ਇੱਕ ਸਲਿੱਪ ਬਣਾ ਦੇਣੀ ਆ ਵੀ ਬਾਈ ਜੀ ਤੇਰੀ ਆਹ ਆਹ ਤੇਰੇ ਡਾਕੂਮੈਂਟ ਨੇ, ਲਿਆ ਡਾਕੂਮੈਂਟ।
ਵੀ ਤੁਸੀਂ ਇਹ ਡਾਕੂਮੈਂਟ ਪੂਰੇ ਕਰੋ।
ਤੁਸੀਂ ਉਹਨੂੰ ਡਾਕੂਮੈਂਟ ਦੇ ਦੋਗੇ, ਉਹ ਨਾਲ ਦੀ ਨਾਲ ਤੁਹਾਡਾ ਸਾਰਾ ਕੁਝ ਕਰ ਦੂਗਾ, ਨਾਲ ਹੀ ਲਿਖ ਦੂਗਾ ਰਜਿਸਟਰੀ ਤੇ ਨਾਲ ਹੀ ਉਹ ਤੁਹਾਨੂੰ ਫੀਸ ਦਾ ਵੇਰਵਾ ਦੇ ਦੂਗਾ। ਉਹ ਦੱਸ ਦੂਗਾ ਵੀ ਮੰਨ ਲਓ ਜੀ ਤੁਹਾਡੀ ਕਿੱਲੇ ਦੀ, 2 ਕਿੱਲੇ ਦੀ, ਕਨਾਲ, 2-3 ਕਨਾਲਾਂ ਦੀ ਕਿੰਨਿਆਂ ਦੀ ਰਜਿਸਟਰੀ ਆ, ਵੀ ਦੇਖੋ ਜੀ ਇੰਨੀ ਤੁਹਾਡੀ ਸਰਕਾਰੀ ਫੀਸ ਆ, 15,000 ਰੁਪਏ ਸਰਕਾਰੀ ਫੀਸ ਆ, 5000 ਰੁਪਏ ਤੁਹਾਡਾ ਇਹਦਾ ਜੀ, ਇਹਦਾ ਇਹਦਾ ਜੀ, 550 ਰੁਪਏ ਇਹ ਫੀਸ ਆ, ਜੋ ਹੈ ਟੈਕਸ ਸਾਰਾ ਕੁਝ ਕਰਕੇ ਉਹ ਤੁਹਾਨੂੰ ਬਣਾ ਦੂਗਾ ਜੀ ਵੀ ਤੁਹਾਡਾ ਭਾਈ ਇਹ ਬਣਿਆ 50,000 ਰੁਪਏ ਬਣਿਆ, ਵੀ ਤੁਸੀਂ ਇਹਦੋਂ ਉੱਤੇ ਤਾਂ ਨਹੀਂ ਦਿੱਤਾਗਾ। ਜੇ ਤੁਸੀਂ ਉਸ ਤੋਂ ਉੱਤੇ ਪੈਸੇ ਦਿੱਤੇ ਨੇ ਉਹ ਸਾਰੀ ਦੀ ਸਾਰੀ ਕਰਪਸ਼ਨ ਆ। ਹੁਣ ਤਾਂ ਤੁਸੀਂ, ਮੈਂ ਜ਼ਿਆਦਾ ਡਿਟੇਲ 'ਚ ਨਾ ਜਾਵਾਂ, ਜੇ ਸੌਖਾ ਸਮਝਣ ਵਾਸਤੇ ਇਹ ਆ ਵੀ ਅਸੀਂ ਜਿਹੜੀਆਂ ਗੱਲਾਂ ਤੁਸੀਂ ਕੈਮਰੇ ਨਾਲ ਸਮਝਾ ਰਹੇ ਹੋ, ਜਿਹੜੀਆਂ ਗੱਲਾਂ ਮੈਂ ਪਿਛਲੇ 2 ਸਾਲਾਂ ਤੋਂ ਸਮਝਾਈ ਜਾਂਦਾ, ਤਾਂ ਉਹ ਗੱਲਾਂ ਵਾਸਤੇ ਅਸੀਂ ਉੱਥੇ ਹੀ 3 ਬੰਦੇ ਬਿਠਾਤੇ। ਤੁਸੀਂ ਉਹਨਾਂ ਕੋਲ ਜਾਓ, ਉਹ ਤੁਹਾਨੂੰ ਸਾਰਾ ਸਮਝਾਉਣਗੇ। ਤੇ ਉਹ ਬੰਦੇ ਲੋਕਾਂ ਵਾਲੀ ਸਾਈਡ ਤੋਂ ਨੇ, ਵਕੀਲ ਆ ਇੱਕ, ਪਬਲਿਕ ਵਕੀਲ ਆ। ਤੇ ਜੇ ਆਪਾਂ ਇਹ ਸੋਚੀਏ ਵੀ ਯਾਰ ਭਾਈ ਚੋਰੀ ਕਰੂਗਾ, ਹੁਣ ਚੋਰੀ ਤਾਂ ਜਿਹੜੇ ਪਹਿਲਾਂ ਉਹ ਵੀ ਕਰ ਸਕਦੇ ਨੇ, ਚੋਰੀ ਜਿਹੜੇ ਉਹ ਤਿੰਨ ਉਹ ਵੀ ਕਰ ਸਕਦੇ ਨੇ ਬਾਹਰਲੇ ਵੀ, ਪਰ ਆਪਾਂ ਇੱਕ ਪ੍ਰਬੰਧ ਕਰਤਾ ਵੀ ਪਰ ਅਸੀਂ ਕੈਮਰੇ ਲੱਗੇ ਹੋਏ ਨੇ ਉੱਤੇ, ਤੇ ਜੇਕਰ ਉਹ ਤਿੰਨ ਬੰਦੇ ਵੀ ਕੋਈ ਗੜਬੜ ਕਰਨਗੇ ਤਾਂ ਦੇਖੋ ਜੇ ਕੋਈ ਗਲਤੀ ਕਰੂਗਾ, ਚੋਰੀ ਕਰੂਗਾ ਤਾਂ ਚੋਰੀ ਫੜੀ ਜਾਊ।
ਨਹੀਂ ਐਮਐਲਏ ਸਾਹਿਬ, ਗੱਲ ਤੁਸੀਂ ਸਾਰੀ ਸਮਝਾਤੀ, ਮੈਂ ਸਮਝ ਗਿਆ ਬਈ ਬਹੁਤ ਇਹੋ ਜਿਹੇ ਏਰੀਏ ਹੈਗੇ ਜਿੱਥੇ ਐਨਓਸੀ ਜ਼ਰੂਰਤ ਨਹੀਂ, ਕਿਤੇ ਲੋੜ ਆ, ਪਰ 2% ਦਾ ਰੌਲਾ, ਜਿਹੜੇ ਤੁਸੀਂ 2% ਦੀ ਗੱਲ ਕੀਤੀ ਹੈ ਵੀ ਜਿਹੜੀ ਨਹੀਂ ਹੋ ਸਕਦੀ। ਬਾਘੇ ਪੁਰਾਣੇ ਦੇ ਵਿੱਚ ਉਹ ਰਜਿਸਟਰੀਆਂ ਹੋ ਰਹੀਆਂ, ਉਹ ਕਾਗਜ਼ ਕਿਵੇਂ ਪੂਰੇ ਹੋ ਰਹੇ ਆ, ਪਰ ਹੋ ਕਿਵੇਂ ਰਹੇ ਆ? ਜਦੋਂ ਉਹਨਾਂ ਨੂੰ ਰੁਪਈਆ ਗੁੱਟੀਆਂ ਵਿਖਾਈਆਂ, ਉਹ ਕਹਿੰਦੇ ਵੀ ਟੋਕਿਆ ਕੋਈ ਗੱਲ ਨਹੀਂ ਹੋ ਜੂ। ਬਰੀਕ ਗਲੀਆਂ ਕਿਵੇਂ 4-4 ਫੁੱਟ ਦੀਆਂ ਗਲੀਆਂ, 5-5 ਫੁੱਟ ਦੀਆਂ ਗਲੀਆਂ, ਉੱਥੇ ਜਗ੍ਹਾ ਵਿਕਦੀ ਹੈ ਤਾਂ ਅਗਲਾ ਰਜਿਸਟਰੀ ਕਰਾ ਲਿਆਉਂਦਾ ਤੇ ਓਕੇ ਆ ਕੰਮ। ਫਿਰ ਦੂਜਾ ਵੇਖ ਕੇ ਵੀ ਉੱਠਦਾ, ਕਹਿੰਦਾ ਯਾਰ ਐਦੀ ਦਾ ਹੋ ਗਈ ਮੇਰੀ, ਉਹ ਕਹਿੰਦੇ ਆਓ ਕੋਈ ਗੱਲ ਨਹੀਂ, ਬਣ ਠਣ ਕੇ ਆਓ ਸਾਡੇ ਕੋਲੇ ਤੇ ਤੁਸੀਂ ਰਜਿਸਟਰੀ ਕਰਵਾਓ। ਮੈਂ ਤੁਹਾਨੂੰ ਇੱਕ ਦਿਨ ਇੱਕ ਸਵਾਲ ਕੀਤਾ ਸੀ ਵੀ ਜਿੰਨੀਆਂ ਰਜਿਸਟਰੀਆਂ ਤੁਸੀਂ ਗੱਲ ਕੀਤੀ, 90-95 ਦੀ ਗੱਲ ਕੀਤੀ, ਚ ਕੀ ਅਗਰ ਜਿਹੜੀਆਂ ਹੁਣ ਨਵੀਆਂ ਰਜਿਸਟਰੀਆਂ ਤੇ ਤੁਹਾਡੇ ਅੰਡਰ ਹੀ ਜਿਹੜੀਆਂ ਜਾਣੀ ਕਿ ਸਰਕਾਰ ਦੇ ਅੰਡਰ ਹੋਈਆਂ ਜਿਹੜੀਆਂ, ਉਹ ਤੁਹਾਡੇ ਕੋਲ ਸਾਰਾ ਰਿਕਾਰਡ ਆ ਜਾਣਾ ਵੀ ਕਿਹੜੀ ਗਲੀ ਕਿੰਨੀ ਚੌੜੀ ਹੈ, ਕਿੰਨੀ ਭੀੜੀ ਹੈ, ਕਿਹੜੇ ਏਰੀਏ ਦੇ ਵਿੱਚ ਹੈ। ਉਹਦਾ ਤੁਸੀਂ ਹਾਲ ਤੱਕ ਕੋਈ ਆਡਿਟ ਕਰਵਾਇਆ ਹੀ ਨਹੀਂ ਹਜੇ ਤੱਕ, ਹਨਾ? ਕਿਉਂਕਿ ਬਹੁਤ ਰਜਿਸਟਰੀਆਂ ਉਹਦੀਆਂ ਹੋ ਗਈਆਂ, ਪੈਸੇ ਦੇ ਜ਼ੋਰ ਤੇ ਹੋਈਆਂ, ਪਰ ਉਹ ਚੋਰ ਬਜ਼ਾਰੀ, ਚੋਰ ਮੋਰੀ 2% ਦੀ ਉਹ ਕਿਵੇਂ ਰੋਕੋਗੇ? ਤੇ ਜਿਹੜੇ ਲੋਕ ਲੋੜਵੰਦ ਆ ਵੀ ਕਹੀਂ ਆਪਦੀ ਇੱਕ ਛੋਟਾ ਜਿਹਾ 2 ਮਰਲੇ ਦਾ ਦੁਕਾਨ ਵੇਚ ਕੇ ਆਪਦੀ ਰੋਜੀ ਰੋਟੀ ਅਸੀਂ ਸ਼ੁਰੂ ਕਰਨੀ ਆ, ਕਿਵੇਂ ਚਲਾਵਾਂਗੇ, ਉਹਨਾਂ ਲਈ ਕੀ ਕਰ ਰਹੇ ਹੋ ਤੁਸੀਂ?
ਹੁਣ ਜਿਹੜੀ ਤੁਸੀਂ ਉਹ 2% ਜਿਹੜੀਆਂ ਹੋ ਹੀ ਨਹੀਂ ਸਕਦੀਆਂ, ਜਿਹੜੀ ਤੁਸੀਂ ਉਹਦੀ ਗੱਲ ਕਰਦੇ ਹੋ, ਇੱਕ ਇਹ ਨਹੀਂਗਾ ਵੀ ਅਸੀਂ ਆਡਿਟ ਨਹੀਂ ਕਰਾਇਆਗਾ। ਆਡਿਟ ਹਰ ਸਾਲ ਹੁੰਦਾ, ਰੂਟੀਨ 'ਚ ਹੁੰਦਾ, ਹਰ ਸਾਲ ਆਡਿਟ ਹੁੰਦਾ। ਤਾਂ ਜਿਹੜੀਆਂ ਤਾਂ ਪਿਛਲੇ ਸਾਲ ਤੋਂ ਪਹਿਲਾਂ ਪਹਿਲਾਂ ਹੋ ਗਈਆਂ, ਪਿਛਲੇ ਸਾਲ ਅਸੀਂ ਇੱਕ ਹੋਰ ਨੋਟੀਫਿਕੇਸ਼ਨ ਕੱਢਤਾ ਸੀ ਵੀ ਜੇਕਰ ਆਡਿਟ 'ਚ ਇਹ ਰਜਿਸਟਰੀਆਂ ਆ ਗਈਆਂ, ਉਦੋਂ ਇੱਕ ਇਹ ਸੀਗਾ ਵੀ ਤਹਿਸੀਲਦਾਰ ਨੇ ਜਾਣਾ ਸੀ। ਜੇ ਤਹਿਸੀਲਦਾਰ ਜਾ ਕੇ ਇਹ ਕਹਿੰਦਾ ਸੀ ਮੈਂ ਫਿਜ਼ੀਕਲੀ ਚੱਲ ਗਿਆ ਇੱਥੇ ਵੀ ਜੀ ਮੈਨੂੰ ਠੀਕ ਲੱਗਿਆ, ਜੇ ਤਹਿਸੀਲਦਾਰ ਹੀ ਆਪਦੇ ਕੋਲ ਲਿਖ ਦਿੰਦਾ ਸੀ ਮੈਂ ਵੈਰੀਫਾਈ ਕਰਿਆ, ਚੈੱਕ ਕਰਿਆ, ਓਕੇ ਆ, ਤਾਂ ਉਹ ਮੰਨ ਲਈ ਜਾਂਦੀ ਸੀ। ਉਹ 'ਚ ਤੁਸੀਂ ਆ ਸਾਰੀਆਂ ਗੜਬੜੀਆਂ ਗਿਣ ਲਓ ਜਿਹੜੀ ਹੋ ਵੀ ਨਹੀਂ ਸਕਦੀ, ਤਹਿਸੀਲਦਾਰ ਨੇ ਲਿਖਤਾ ਵੀ ਮੈਂ ਭਾਈ ਜਾ ਆਇਆ ਤਾਂ ਹੋ ਗਈ। ਪਰ ਅਸੀਂ ਇੱਕ ਸਾਲ ਪਹਿਲਾਂ ਉਹ ਵੀ ਬੰਦ ਕਰਤਾ ਕਿਉਂਕਿ ਤਹਿਸੀਲਦਾਰੀ ਪਾਸੇ ਕਰਤੇ। ਹੁਣ ਮੰਨ ਲਓ ਜੇ ਕਿਸੇ ਦੀ ਰਜਿਸਟਰੀ ਜਿਹੜੀਆਂ 2% ਮੈਂ ਕਹਿੰਦਾ ਜਿਹੜੀ ਨਹੀਂ ਹੋ ਸਕਦੀ ਪਰ ਹੋ ਗਈ, ਹੁਣ ਜਦੋਂ 31 ਮਾਰਚ ਨੂੰ ਦਾ ਆਡਿਟ ਹੋਊਗਾ ਤਾਂ ਉਹਦੇ 'ਚ ਉਹ ਆਡਿਟ ਦੇ ਵਿੱਚ ਉਹ ਬੰਦਾ ਫੜਿਆ ਜਾਊਗਾ, ਉਹਦੇ ਤੇ ਕਾਰਵਾਈ ਹੋ ਜਾਊਗੀ। ਇਹ 1 ਸਾਲ ਦਾ ਸਾਡਾ ਪਿਛਲੀ 31 ਮਾਰਚ ਦਾ ਅਸੀਂ ਚਲਾਤਾ ਸੀ। ਤਾਂ ਜਿਹੜੀ ਚੀਜ਼ ਗਲਤ ਆ, ਉਹ ਗਲਤ ਹੀ ਆ। ਜੇ ਕਿਸੇ ਨੇ ਪੈਸੇ ਲੈ ਕੇ 20,000 ਰੁਪਇਆ, 50,000 ਰੁਪਇਆ ਲੈ ਕੇ ਕਰਤੀ, ਜਾਂ ਕਿਸੇ ਨੇ ਆਪਦੇ ਕੋਲੋਂ ਜਾਲੀ ਐਨਓਸੀ ਲਾਤੀ, ਜਾਂ ਜੋ ਜੋ ਕਿਸੇ ਨੇ ਜੋ ਮਰਜ਼ੀ ਕਰਤਾ ਜੀ।
ਨਹੀਂ, ਉਹਨਾਂ ਨੂੰ ਫਿਰ ਤੁਸੀਂ ਉਜਾਗਰ ਕਰੋਗੇ?
ਹਾਂ, ਉਜਾਗਰ ਕਰਾਂਗੇ। ਤਾਂ ਆਡਿਟ ਦੇ ਵਿੱਚ ਉਹ ਸਾਰੀਆਂ ਨਿਕਲ ਕੇ ਬਾਹਰ ਆ ਜਾਣਗੀਆਂ, ਉਹ ਨਿਕਲ ਕੇ ਬਾਹਰ ਆ ਜਾਣਗੀਆਂ। ਪਰ ਜਿਹੜੀ ਸਮੱਸਿਆ ਏ ਉਹ ਇਹ ਆ ਵੀ ਜਿਹੜੀਆਂ ਉਹ 2% ਰਜਿਸਟਰੀਆਂ ਨੇ ਉਹ ਨਹੀਂ ਹੋ ਰਹੀਆਂ ਹੈਗੀਆਂ, ਉਹਨੂੰ ਤਾਂ ਚਿੱਟਾ ਜਵਾਬ ਹੀ ਆ ਸਾਰਿਆਂ ਦਾ। ਪਰ ਜਿਹੜੀਆਂ ਬਿਨਾਂ ਐਨਓਸੀ ਤੋਂ ਮੈਂ 70% ਹੋ ਸਕਦੀਆਂ ਨੇ, ਜਿਹੜੀਆਂ ਹੋ ਸਕਦੀਆਂ ਨੇ, ਜਿਹਦੇ ਤੇ ਐਨਓਸੀ ਨਹੀਂ ਚਾਹੀਦੀ, ਪਰ ਜਦੋਂ ਉਹ ਬੰਦਾ ਉੱਥੇ ਜਾਂਦਾ, ਉਹਨੂੰ ਉਹ ਕਹਿੰਦੇ ਵੀ ਐਨਓਸੀ ਚਾਹੀਦੀ ਆ, ਤਾਂ ਉਹ ਕਹਿੰਦਾ ਯਾਰ ਮੈਂ ਤਾਂ ਨਹੀਂ ਐਨਓਸੀ ਲੈ ਸਕਦਾ, ਤਾਂ ਵੀ ਮੈਨੂੰ ਤਾਂ ਪੈਸੇ ਲੈ ਲਾ ਮੇਰੇ ਤੋਂ 10,000 ਰੁਪਈਆ ਤੇ ਤੂੰ ਆਪੇ ਕਰ ਦੇ। ਉਹ ਕਹਿੰਦੇ ਠੀਕ ਆ ਜੀ, ਆਪੇ ਕਰ ਦਿੰਦੇ ਆ। ਉਹ 10,000 ਜੇਬ 'ਚ ਪਾ ਲੈਂਦੇ ਨੇ, ਤਾਂ ਵਾਲੀ ਜੇਬ 'ਚ ਪਾ ਲੈਂਦੇ ਨੇ। ਐਨਓਸੀ ਤਾਂ ਵੈਸੇ ਹੀ ਨਹੀਂ ਲੱਗਣੀ ਉਹਦੀ।
ਲੋਕ ਤਾਂ ਇਹ ਵੀ ਕਹਿੰਦੇ ਆ ਵੀ ਜਦੋਂ ਫਾਇਰ ਬ੍ਰਿਗੇਡ ਜਾਂ ਕਿਸੇ ਹੋਰ ਕੋਲ ਜਾਂਦੇ ਆ, ਉਹ ਕਹਿੰਦੇ ਵੀ ਉੱਥੇ ਵੀ ਜਦੋਂ ਅਸੀਂ ਜਾਂਦੇ ਆ ਤਾਂ ਸਾਨੂੰ ਖੱਜਲ ਕੀਤਾ ਜਾਂਦਾ, ਵੀ ਲੰਬਾ ਸਮਾਂ ਐਨਓਸੀਆਂ ਜਿਹੜੀਆਂ ਅਪਲਾਈ ਕੀਤੀਆਂ ਵੀ ਆਨਲਾਈਨ ਵੀ ਉਹਨਾਂ ਦਾ ਹਜੇ ਤੱਕ ਰਿਜ਼ਲਟ ਹੀ ਨਹੀਂ ਕੋਈ ਆਇਆ। ਇਹ ਵੀ ਸਮੱਸਿਆ ਆ ਰਹੀ ਹੈ। ਕਿ ਤੁਸੀਂ ਇਹਦੇ ਸੰਬੰਧ ਤੁਹਾਡੇ ਕੋਲੇ ਹੁਣ ਤੱਕ ਕੋਈ ਸ਼ਿਕਾਇਤ ਆਈ?
ਮੇਰੇ ਕੋਲ ਐਨਓਸੀ ਪੈਂਡਿੰਗ ਪਈ ਆ ਕਿਸੇ ਦੀ, ਫਾਇਰ ਬ੍ਰਿਗੇਡ ਕੋਲ ਪਈ ਆ, ਅਜੇ ਤੱਕ ਪਿਛਲੇ 3 ਸਾਲਾਂ ਦੇ ਵਿੱਚ ਕੋਈ ਵੀ ਸਮੱਸਿਆ ਨਹੀਂ ਆਈ। ਤੁਹਾਡੇ ਚੈਨਲਾਂ ਦੇ ਥਰੂ ਕਹਿਣਾ, ਜੇ ਤੁਹਾਨੂੰ ਲੱਗਦਾ ਵੀ ਐਨਓਸੀ ਜ਼ਰੂਰੀ ਸੀ, ਐਨਓਸੀ ਤੁਸੀਂ ਮਿਲ ਵੀ ਸਕਦੀ ਆ ਤੁਹਾਨੂੰ, ਕੋਈ ਰਾਹ 'ਚ ਰੋੜਾ ਨਹੀਂ, ਪਰ ਫਿਰ ਵੀ ਜੇ ਕੋਈ ਦਫ਼ਤਰ ਤੁਹਾਨੂੰ ਆਨਾਕਾਨੀ ਕਰਦਾ ਏ, ਤੁਹਾਨੂੰ ਡਿਲੇ ਕਰਦਾ ਏ, ਤੁਹਾਨੂੰ ਲਾਰੇ ਲਾਉਂਦਾ ਏ, ਤੁਹਾਨੂੰ ਜਵਾਬ ਦਿੰਦਾ ਏ, ਤਾਂ ਤੁਸੀਂ ਮੇਰੇ ਕੋਲ ਆਓ। ਆਪਾਂ ਇੱਕ ਕੇਸ ਵੀ ਮੇਰੇ ਕੋਲ ਇਹੋ ਜਿਹਾ ਆ ਗਿਆ, ਜਦੋਂ ਇੱਕ ਕੇਸ 'ਚ ਵੀ ਮੈਂ ਐਨਓਸੀ ਉਹ ਫਾਇਰ ਬ੍ਰਿਗੇਡ ਵਾਲੇ ਫੜ ਲਏ, ਤਾਂ ਨਾਲ ਦੀ ਨਾਲ ਆਪਾਂ ਉਹਨਾਂ ਤੇ ਕਾਰਵਾਈ ਕਰ ਦਿਆਂਗੇ, ਤਾਂ ਅਗਲੀ ਵਾਰ ਨੂੰ ਸਾਰਾ ਕੰਮ ਸਮੂਥ ਚੱਲਣ ਲੱਗ ਜੂ। ਪਰ ਜਿਹੜੀ ਵੱਡੀ ਸਮੱਸਿਆ ਉਹ ਇਹ ਆ ਵੀ ਜਦੋਂ ਐਨਓਸੀ ਦਾ ਨਾਂ ਲਿਆ ਜਾਂਦਾ ਤਾਂ ਲੋਕ ਕਹਿੰਦੇ ਯਾਰ ਨਹੀਂ, ਅਸੀਂ ਨਹੀਂ ਜਾਣਾ ਕਿਤੇ, ਆ ਸਾਡੇ ਤੋਂ 20,000 ਰੁਪਇਆ ਹੀ ਲੈ ਲਓ ਵੱਧ, ਤਾਂ ਉਹ ਆਪ ਖੁਸ਼ੀ-ਖੁਸ਼ੀ ਦਿੰਦੇ ਨੇ ਉਹ ਪੈਸੇ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਉਹ ਨਾ ਦੇਣ।
ਫਿਰ ਉਹ ਵੀ ਨਹੀਂ, ਗੱਲ ਵਿੱਚ ਇਹ ਹੈ ਵੀ ਕਿ ਕੋਈ ਬੰਦਾ ਨਹੀਂ ਜਾਂਦਾ ਪਿਆ, ਉਹਨਾਂ ਨੇ ਪੈਸੇ ਦੇ ਦਿੱਤੇ, ਤਕੜਾ ਬੰਦਾ ਵਾਲਾ ਕਿੱਥੇ ਟੱਕਰਾਂ ਮਾਰਾਂਗੇ ਜਾ ਕੇ, 20, 30,000, 40,000 ਦਿਓ, ਪਰ ਉਹਦਾ ਹੱਲ ਕਿਉਂਕਿ ਐਨਓਸੀ ਤਾਂ ਉਹਨਾਂ ਨੇ ਪੂਰੀ ਕਰ ਦੇਣੀ ਹੈ, ਉਹਦੀ ਫਿਰ ਜਾਣਕਾਰੀ ਕਿਵੇਂ ਭੱਲੇ ਕੋਈ ਇਹ ਸਹੀ ਬਣ ਕੇ ਆਈ ਹੈ ਜਾਂ ਇੱਥੋਂ ਹੀ ਲੋਕਾਂ ਨੇ ਤਿਆਰ ਕਰਕੇ ਓਕੇ ਕਰਤਾ ਕੰਮ?
ਫਿਰ ਤੁਸੀਂ ਵੀ ਉਲਝ ਗਏ ਉਹ 'ਚ। ਉਹਨੂੰ ਤਾਂ ਐਨਓਸੀ ਚਾਹੀਦੀ ਨਹੀਂ ਨਾ। ਮੰਨ ਲਓ ਤੁਸੀਂ ਰਜਿਸਟਰੀ ਕਰਾਉਣ ਆ ਗਏ, ਤੁਹਾਨੂੰ ਬਿਨਾਂ ਐਨਓਸੀ ਤਾਂ ਤੁਹਾਡੀ ਰਜਿਸਟਰੀ ਹੋ ਹੀ ਜਾਣੀ ਆ।
ਮੈਂ ਤੁਹਾਨੂੰ ਕਹਿਤਾ ਵੀ ਬਰਾੜ ਸਾਹਿਬ ਐਨਓਸੀ ਲੱਗੂ, ਲੱਗਣੀ ਹੋਈ ਨਹੀਂ ਤੁਹਾਡੀ ਐਨਓਸੀ, ਤੁਹਾਨੂੰ ਉਹੀ ਉਲਝਾਤਾ ਐਨਓਸੀ ਦਾ, ਲੱਗਣੀ ਨਹੀਂ ਤੁਹਾਡੀ ਐਨਓਸੀ।
ਮੈਂ ਤੁਹਾਡੀ ਗੱਲ ਸਮਝ ਗਿਆ, ਪਰ ਗੱਲ ਵਿੱਚੋਂ ਇਹ ਹੈਗੀ ਆ ਵੀ ਜਿਹੜੇ ਲੋਕ ਉਹਦੇ ਬੈਠੇ
ਹਾਂ, ਲੱਗਣੀ ਹੋਈ ਨਹੀਂ ਗੀ। ਤਾਂ ਜਦੋਂ ਤੁਸੀਂ ਕਿਸੇ ਨੂੰ ਪੈਸੇ ਦਿਓਗੇ ਤਾਂ ਤੁਹਾਡੀ ਐਨਓਸੀ ਤਾਂ ਵੈਸੇ ਹੀ ਨਹੀਂ ਲੱਗਣੀ ਗੀ। ਤਾਂ ਇਹ ਤਾਂ ਬੰਦੇ ਨੇ ਤੁਹਾਨੂੰ ਉਹੀ ਉਲਝਾਇਆ ਸੀਗਾ ਵੀ ਤੁਹਾਡੇ ਤੋਂ ਐਵੇਂ ਮੰਗ ਲਈ ਗੱਲ, ਤਾਂ ਉਹ ਤਾਂ ਲੱਗਣੀ ਹੋਈ ਨਹੀਂ। ਤਾਂ ਤੁਸੀਂ ਜਦੋਂ ਪੈਸੇ ਦੇ ਦੋਗੇ ਤਾਂ
ਫਿਰ ਉਹ ਜਿਹੜੇ ਬੰਦੇ ਨੂੰ ਇਹ ਗੱਲ ਨੂੰ ਉਲਝਾਇਆ ਜਾਂਦਾ, ਜੇ ਅਗਰ ਉਹਨੇ ਜਾਣਕਾਰੀ ਹਾਸਲ ਕਰਨੀ ਹੈ ਕਿ ਵਾਕਈ ਜਿਵੇਂ ਤੁਸੀਂ ਦੱਸਿਆ ਦੋ ਤਿੰਨ ਜਗ੍ਹਾ ਇਸ ਤਰ੍ਹਾਂ ਦੀਆਂ ਹੈਗੀਆਂ ਜਿੱਥੇ ਐਨਓਸੀ ਜ਼ਰੂਰਤ ਨਹੀਂ ਗੀ, ਭਾਵੇਂ ਉਹ ਪੇਂਡੂ ਹੈ ਜਾਂ ਸ਼ਹਿਰੀ ਹੈਗਾ, ਪਰ ਉਹ ਬੰਦੇ ਜਾਣਕਾਰੀ ਕਿੱਥੋਂ ਹਾਸਲ ਕਰਨ ਵੀ ਸਾਡੀ ਇਸ ਪ੍ਰਾਪਰਟੀ ਦੀ ਐਨਓਸੀ ਜ਼ਰੂਰਤ ਹੈ ਜਾਂ ਨਹੀਂ ਹੈਗੀ, ਕਿਹਦੇ ਕੋਲ ਪੁੱਛਣ?
ਇਹ ਬਹੁਤ ਵਧੀਆ ਤੁਹਾਡੀ ਗੱਲ ਆ। ਇਹ ਈਜੀ ਰਜਿਸਟਰੀ ਜਿਹੜੀ ਅਸੀਂ ਕੈਂਪੇਨ ਸਰਕਾਰ ਦੀ ਚੱਲਦੀ ਆ, ਜਦੋਂ ਤੁਸੀਂ ਕਚਹਿਰੀਆਂ 'ਚ ਜਾਓਗੇ ਉੱਥੇ ਵੱਡੇ ਵੱਡੇ ਬੋਰਡ ਲੱਗੇ ਹੋਏ ਨੇ, ਈਜੀ ਰਜਿਸਟਰੀ ਰਿਸ਼ਵਤਖੋਰੀ ਬੰਦ। ਤਾਂ ਉਹ ਜਦੋਂ ਤੁਸੀਂ ਤਹਿਸੀਲਦਾਰ ਦੇ ਕਮਰੇ 'ਚ ਅੰਦਰ ਵੜੋਗੇ ਤਾਂ ਸਾਹਮਣੇ ਤਿੰਨ ਬੰਦੇ ਬੈਠੇ ਨੇ, ਉਹਨਾਂ ਦੇ ਪਿੱਛੇ ਵੀ ਲਿਖਿਆ ਹੋਇਆ, ਹਾਂ, ਪਿੱਛੇ ਬੈਠੇ ਨੇ, ਉਹ ਇੱਕ ਵਕੀਲ ਬੈਠਾ, ਇੱਕ ਸਾਬਕਾ ਪਟਵਾਰੀ ਬੈਠਾ, ਇੱਕ ਕਲਰਕ ਬੈਠਾ।
ਉਹੀ ਜਿਹੜੀ ਤੁਸੀਂ ਗੱਲ ਇਹ ਏਰੀਏ ਵਾਈਜ਼ ਦੱਸਿਆ ਵਾ।
ਤਾਂ ਤੁਹਾਨੂੰ ਇਹ ਸਾਰੀ ਦੀ ਸਾਰੀ ਜਾਣਕਾਰੀ ਉਹ ਤਿੰਨ ਬੰਦੇ ਦੇਣਗੇ।
ਅੱਛਾ, ਜਿਹੜੇ ਮੈਂ ਪਹਿਲਾਂ ਉਹ 2% ਦੇ ਵਿੱਚ ਉਹ ਭੀੜੀਆਂ ਗਲੀਆਂ ਵਾਲੇ ਆ ਗਏ, ਜਿਹੜੇ ਵਿਚਾਰੇ ਲੋਕ ਗਰੀਬ ਪਰਿਵਾਰ ਵੀ ਉੱਥੇ ਬਹੁਤ ਬੈਠੇ ਹੁੰਦੇ ਆ, ਉਹਨਾਂ ਨੇ ਅਗਰ ਉਹ ਚਾਹੁੰਦੇ ਆ ਵੀ ਅਸੀਂ ਇਹ ਜਗ੍ਹਾ ਸੇਲ ਕਰਕੇ ਤੇ ਖੁੱਲ੍ਹੀ ਜਗ੍ਹਾ ਤੇ ਚਲੇ ਜਾਈਏ, ਉਹਨਾਂ ਦਾ ਕੋਈ ਹੱਲ ਹੈ ਸਰਕਾਰ ਕੋਲੇ ਵੀ ਉਹਨਾਂ ਦੀ ਜਿਹੜੀ ਜਗ੍ਹਾ ਵੀ ਸੇਲ ਹੋ ਜਾਵੇ, ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਚਲੋ ਸੌਖੀ ਜਗ੍ਹਾ ਤੇ ਕਿਤੇ ਖੁੱਲ੍ਹੀ ਜਗ੍ਹਾ ਤੇ ਚਲੇ ਜਾਣ? ਕੋਈ ਹੈ ਪ੍ਰਪੋਜ਼ਲ ਤੁਹਾਡੇ ਕੋਲੇ ਇਸ ਵਿਸ਼ੇ ਦੀ?
ਦੇਖੋ ਬਰਾੜ ਸਾਹਿਬ, ਜਦੋਂ ਕਿਸੇ ਦੀ ਜ਼ਿੰਦਗੀ ਨਾਲ ਸੰਬੰਧਿਤ ਹੋਵੇ ਨਾ, ਉੱਥੇ ਫਿਰ ਸਿੰਪਥੀ ਨਹੀਂ ਚੱਲਦੀ, ਉੱਥੇ ਗਰੀਬੀ ਨਹੀਂ ਚੱਲਦੀ ਗੀ। ਠੀਕ ਆ, ਅੱਜ ਤੁਸੀਂ ਕਹਿ ਰਹੇ ਹੋ ਭਾਈ ਕਿਸੇ ਕੋਲ 3 ਮਰਲੇ ਦੀ ਜਗ੍ਹਾ ਸੀ, ਵਿਚਾਰਾ ਗਰੀਬ ਆ, ਕਰ ਦਿਓ। ਕੱਲ੍ਹ ਨੂੰ ਉਸੇ 3 ਮਰਲੇ ਦੇ ਗਰੀਬ ਦੇ ਘਰੇ ਅੱਗ ਲੱਗ ਜੇ, ਕਿਵੇਂ ਬੁਝਾਵਾਂਗੇ? ਫਿਰ ਉਹ ਗਰੀਬ ਵਿਚਾਰਾ ਨੁਕਸਾਨ ਵੀ ਹੋਊਗਾ ਹੀ ਨਾ।
ਨਹੀਂ, ਫਿਰ ਸਰਕਾਰ ਉਹਨਾਂ ਨੂੰ ਤਰਜੀਹ ਕਿਉਂ ਦੇ ਰਹੀ ਹੈ ਜੇ ਅਗਰ ਉਹ ਵਾਕਈ ਗਲਤ ਬੈਠੇ ਆ? ਹੁਣ ਜਿਵੇਂ ਨਗਰ ਕੌਂਸਲ ਆ, ਉਹ ਗਲੀਆਂ ਬਣਾ ਰਹੀ ਹੈ, ਜਿਵੇਂ 5 ਫੁੱਟ ਦੀ ਗਲੀ ਆ, 4 ਫੁੱਟ ਦੀ ਗਲੀ ਆ, ਉਹ ਜਾਂਦੇ ਐਮਸੀ ਬਣਦੇ, ਉਹ ਕਹਿੰਦੇ ਵੀ ਸਾਡੀਆਂ ਗਲੀਆਂ ਬਣਾ ਦਿਓ। ਸਰਕਾਰ ਸਹੂਲਤ ਤਾਂ ਪ੍ਰੋਪਰ ਨਾਲ ਦੇ ਹੀ ਰਹੀ ਉਹਨਾਂ ਨੂੰ, ਪਰ ਜੇ ਅਗਰ ਉਹਨਾਂ ਦੇ ਪਲਾਟ ਵੀ ਵਿਕਦੇ ਹੋ ਜਾਣਾ, ਇਸ ਤਰ੍ਹਾਂ ਦੀ ਪ੍ਰਪੋਜ਼ਲ ਕੀ ਤੁਹਾਡੀ ਵਿਧਾਨ ਸਭਾ ਦੇ ਵਿੱਚ ਕੋਈ ਵਿਚਾਰਧੀਨ ਹੈ?
ਦੇਖੋ, ਅਸੀਂ ਤਰਜੀਹ ਨਹੀਂ ਦੇ ਰਹੇ। ਅਸੀਂ ਜੇਕਰ ਉਹਨਾਂ 100 ਦੇ ਵਿੱਚੋਂ 2% ਲੋਕਾਂ ਦੀਆਂ ਰਜਿਸਟਰੀਆਂ ਬੰਦ ਕਰ ਰਹੇ ਹਾਂ, ਇਹਦਾ ਮਤਲਬ ਅਸੀਂ ਉਹਨਾਂ ਨੂੰ ਤਰਜੀਹ ਨਹੀਂ ਦੇ ਰਹੇ। ਤਾਂ ਅਸੀਂ ਤਾਂ ਚਾਹੁੰਦੇ ਹੀ ਹਾਂ ਵੀ ਇਹ ਵੀ ਜਿੱਥੇ ਪ੍ਰਬੰਧ ਨਹੀਂ, ਜਿੱਥੇ ਸਹੂਲਤ ਨਹੀਂ, ਜਿੱਥੇ ਤੁਹਾਡੇ ਘਰ ਨੂੰ ਵੀ ਕਾਰ ਨਹੀਂ ਜਾ ਸਕਦੀ, ਤਾਂ ਫਿਰ ਤੁਸੀਂ ਉੱਥੇ ਨਾ ਹੋਵੋ। ਪਰ ਹੁਣ ਇਹ ਆ ਵੀ ਜਿੰਨਾ ਸੌਖਾ ਆਪਾਂ ਨੂੰ ਲੱਗਦਾ ਏ, ਹੁਣ ਮੈਂ ਇੱਕ ਇਕੱਲੇ ਇਕੱਲੇ ਸ਼ਹਿਰ ਦੀ ਇਕੱਲੀ ਇਕੱਲੀ 4 ਫੁੱਟ ਤੋਂ ਘੱਟ ਦੀ ਗਲੀ ਦੇ ਵਿੱਚ ਜਾ ਕੇ ਅਗਲਾ 50 ਸਾਲ ਤੋਂ ਰਹਿ ਰਿਹਾ, ਮੈਂ ਕਿਵੇਂ ਕਹਾਂ ਉਹਨੂੰ ਵੀ ਭਾਈ ਉੱਠ, ਵੀ ਤੂੰ ਰਹਿ ਨਹੀਂ ਸਕਦਾ ਇੱਥੇ, ਤੇ ਨਾ ਮੈਂ ਗੁਆਂਢੀ ਨੂੰ ਕਿਵੇਂ ਕਹਾਂ ਤੂੰ ਇਹਦਾ ਘਰ ਖਰੀਦ ਲਾ, ਠੀਕ ਹੈ ਨਾ? ਤਾਂ ਇਹ ਇਹੋ ਜਿਹੀਆਂ ਗੱਲਾਂ
ਗਲੀਆਂ ਤਾਂ ਖੁੱਲ੍ਹੀਆਂ ਹੋਣਗੀਆਂ ਹੀ ਨਹੀਂ ਨਾ ਕਦੇ, ਜਿਹੜੀਆਂ ਪਹਿਲਾਂ ਮਕਾਨ ਪੈ ਚੁੱਕੇ ਉਹ ਤਾਂ ਗਲੀਆਂ ਕਦੇ ਖੁੱਲ੍ਹੀਆਂ ਹੋਣਗੀਆਂ ਨਹੀਂ। ਪਰ ਸਮੱਸਿਆ ਇਹ ਹੈ ਵੀ ਬਹੁਤ ਗਰੀਬ ਪਰਿਵਾਰ ਵਿਚਾਰੇ ਜਿਹੜੇ ਹੁੰਦੇ, ਜਿਨ੍ਹਾਂ ਨੇ ਆਪਦੀ ਕੋਈ ਰੋਜੀ ਰੋਟੀ ਚਲਾਉਣੀ ਹੁੰਦੀ ਆ, ਉਹਨਾਂ ਕੋਲੇ ਉਹੀ ਤਾਂ ਮਕਾਨ ਹੁੰਦਾ। ਉਹ ਕਹਿੰਦਾ ਵੀ ਮੈਂ ਕਿਤੇ ਜਾ ਕੇ ਸ਼ਾਇਦ ਬਾਹਰ ਬੈਠ ਕੇ ਕੋਈ ਚੰਗਾ ਕੰਮ ਕਰ ਲਵਾਂ। ਰੌਲਾ ਤਾਂ ਹੁਣ ਉਹਨਾਂ ਗਰੀਬਾਂ ਦੀ ਬਾਂਹ ਕੌਣ ਫੜੂਗਾ?
ਨਹੀਂ, ਉਹਦਾ ਫਿਰ ਅਜੇ ਤੱਕ ਕੋਈ ਹੱਲ ਹੈ ਨਹੀਂ ਗਾ, ਕਿਉਂਕਿ ਆਪਾਂ ਪਰਮਿਸ਼ਨ ਦੇ ਹੀ ਨਹੀਂ ਸਕਦੇ ਗੇ।
ਮੈਂ ਔਨ ਰਿਕਾਰਡ ਤੁਹਾਨੂੰ ਨਹੀਂ ਕਹਿ ਸਕਦਾ। ਚਲੋ ਉਹਦਾ ਆਫ ਰਿਕਾਰਡ ਇਹ ਆ ਵੀ ਆਪਾਂ ਉਹਨਾਂ ਨੂੰ ਕਹਿੰਦੇ ਕੁਛ ਨਹੀਂ ਗੇ, ਬੈਠੇ ਨੇ, ਚੱਲ ਬੈਠੇ ਰਹਿਣ ਦਿਓ। ਆਪਾਂ ਉਹਨਾਂ ਨੂੰ ਚਲੋ ਆਪਾਂ ਇੰਨਾ ਕਰ ਦਿੰਦੇ ਹਾਂ ਵੀ ਉਹਦੇ ਘਰ ਦੀ ਗਲੀ ਬਣਾ ਦਿੰਦੇ ਹਾਂ। ਤੇ ਹੁਣ ਇਹ ਤਾਂ ਹੈ ਨਹੀਂ ਗੀ ਵੀ ਜੇ ਕੋਈ ਅਨਆਥੋਰਾਈਜ਼ਡ ਬੈਠਾ ਏ, ਇਲੀਗਲ ਬੈਠਾ, ਉਹਨੂੰ ਪਤਾ ਹੀ ਨਹੀਂ ਸੀਗਾ, ਤਾਂ ਆਪਾਂ ਕਹਾਂ ਵੀ ਯਾਰ ਜੇ ਤੂੰ ਪਹਿਲਾਂ ਤਾਂ ਉਹ ਧੱਕਾ ਹੋ ਗਿਆ ਵਿਚਾਰਾ ਬੈਠਾ ਗਲਤ ਆ, ਦੂਜਾ ਹੈ ਗਰੀਬ, ਤੀਜਾ ਮੈਂ ਕਹਾਂ ਵੀ ਮੈਂ ਤੈਨੂੰ ਪਾਣੀ ਵੀ ਨਹੀਂ ਦਿੰਦਾ, ਤੇਰੇ ਘਰ ਮੂਹਰੇ ਗਲੀ ਵੀ ਨਹੀਂ ਬਣਾਉਂਦਾ, ਤੈਨੂੰ ਕਨੈਕਸ਼ਨ ਵੀ ਨਹੀਂ ਦਿੰਦਾ ਹੈਗਾ। ਹੁਣ ਲੀਗਲੀ ਤਾਂ ਚੀਜ਼ਾਂ ਵੀ ਨਹੀਂ ਹੋ ਸਕਦੀਆਂ, ਪਰ ਜਿੰਨੀ ਕੁ ਆਪਾਂ ਮਦਦ ਕਰ ਸਕਦੇ ਉਨੀ ਕੁ ਆਪਾਂ ਕਰ ਲੈਂਦੇ ਹਾਂ। ਤਾਂ ਇਹੀ ਆ ਨਾ, ਆਪਾਂ ਨੂੰ ਕਿਤੇ ਤਾਂ ਇੱਕ ਸਿਸਟਮ ਲੈ ਕੇ ਆਉਣਾ ਪਊਗਾ ਨਾ। ਜਿਹੜੇ ਹੈਗੇ ਨੇ ਹੈਗੇ ਨੇ, ਚਲੋ ਹੁਣ ਜਦੋਂ ਆਪਾਂ ਬੰਦ ਕਰਤੇ ਆ, ਹੁਣ ਅੱਗੇ ਕੋਈ ਉਹ ਚੀਜ਼ ਨਾ ਖਰੀਦ ਲੇ, ਕੋਈ ਤਿੰਨ ਮਰਲੇ ਵਾਲੀ ਚੀਜ਼ ਨਾ ਖਰੀਦ ਲੇ।
ਉਹ ਰੋਕਿਆ।
ਹਾਂ,
ਐਮਐਲਏ ਸਾਹਿਬ, ਜਿਵੇਂ ਮੈਂ ਤੁਹਾਡੇ ਕੋਲ ਇੱਕ ਵਾਅਦਾ ਲੈਣਾ ਚਾਹੁੰਦਾ ਵੀ ਜਿਵੇਂ ਅਸੀਂ ਕਹਿੰਦੇ ਹੈਗੇ ਆ ਵੀ ਭ੍ਰਿਸ਼ਟਾਚਾਰ ਲਗਾਤਾਰ ਵਿੰਗੀ ਟੇਢੇ ਢੰਗ ਨਾਲ ਚਲਾਇਆ ਜਾ ਰਿਹਾ ਐਨਓਸੀ ਦੇ ਨਾਂ ਤੇ, ਇਹਨਾਂ ਨੂੰ ਉਜਾਗਰ ਕਰਨ ਵਾਸਤੇ 31 ਮਾਰਚ ਤੋਂ ਬਾਅਦ ਜਿਹੜਾ ਆਡਿਟ ਕਰਾਉਂਗੇ, ਕੀ ਤੁਸੀਂ ਪ੍ਰੈਸ ਦੇ ਵਿੱਚ ਲੈ ਕੇ ਆਓਗੇ ਕਿੰਨੇ ਲੋਕ ਫੜੇ ਗਏ ਤੇ ਕਿੰਨੇ ਲੋਕਾਂ ਨੇ ਗਲਤ ਰਜਿਸਟਰੀਆਂ ਪੈਸਾ ਦੇ ਕੇ ਕਰਵਾਈਆਂ ਨੂੰ ਕਰੋਗੇ ਉਜਾਗਰ?
ਨਹੀਂ, ਜਿਹੜਾ ਜਿੰਨਾ ਵੀ ਤੁਹਾਡਾ ਆਡਿਟ ਆ ਉਹ ਤਾਂ ਤੁਸੀਂ RTI ਪਾਓਗੇ ਤਾਂ ਤੁਹਾਨੂੰ ਇੱਕ ਸਾਲ ਦਾ, ਉਹ 'ਚ ਮੇਰੇ ਕਹਿਣ ਦੀ ਲੋੜ ਨਹੀਂ ਗੀ, ਉਹ ਤੁਹਾਡਾ ਸਾਰੇ ਰਿਕਾਰਡ ਨਿਕਲ ਆਊਗਾ ਵੀ ਜੀ ਇੱਕ ਸਾਲ 'ਚ ਇੰਨੀਆਂ ਰਜਿਸਟਰੀਆਂ ਹੋਈਆਂ ਨੇ, ਇਹਦੇ ਵਿੱਚੋਂ ਇੰਨੀਆਂ ਆਡਿਟ ਵਾਲੇ ਆਏ ਸੀ, ਇੰਨੀਆਂ ਗਲਤ ਕਰ ਗਏ, ਇੰਨੀਆਂ ਸਹੀ ਕਰ ਗਏ। ਤਾਂ ਉਹ ਤਾਂ ਹਰ ਇੱਕ ਪਬਲਿਕ ਡੋਮੇਨ ਤੇ ਹੈਗਾ ਹੀ ਆ ਉਹ ਤਾਂ।
ਫਿਰ ਉਹ ਰਜਿਸਟਰੀਆਂ ਕੈਂਸਲ ਹੋਣਗੀਆਂ, ਕੀ ਹੋਊਗਾ ਉਹਨਾਂ ਦਾ?
ਨਹੀਂ, ਉਹ ਹੁਣ ਜੇ ਕੋਈ ਨਿਕਲੂਗੀ ਜਾਂ ਨਾ ਨਿਕਲੂਗੀ ਤਾਂ ਉਦੋਂ ਪਤਾ ਲੱਗੂਗਾ।
ਨਿਕਲਣੀਆਂ ਬੜੀਆਂ।
ਜੇ ਨਿਕਲਣਗੀਆਂ ਤਾਂ ਕੈਂਸਲ ਹੋਣਗੀਆਂ, ਜੇ ਨਿਕਲਣਗੀਆਂ ਤਾਂ ਉਹਦਾ ਕੈਂਸਲ ਹੋਣਗੀਆਂ, ਜੇ ਕੈਂਸਲ ਨਾ ਹੋਈਆਂ ਜਿਹੜਾ ਬੰਦਾ ਕਰ ਗਿਆ ਉਹਦੇ ਤੇ ਕਾਰਵਾਈ ਹੋਊਗੀ। ਕਾਰਵਾਈ ਤਾਂ ਅੱਗੇ ਪਹਿਲਾਂ ਹੋ ਗਈਆਂ, ਤਿੰਨ ਤਹਿਸੀਲਦਾਰ ਤਾਂ ਗਏ ਨੇ ਇਹ 'ਚ ਆਪਣੇ ਤਾਂ ਬਾਘੇ ਪੁਰਾਣੇ, ਨਾ ਕੋਈ ਤਹਿਸੀਲਦਾਰ ਆ ਕੇ ਰਾਜੀ ਆ, ਨਾ SDM ਆ ਕੇ ਰਾਜੀ ਆ, ਨਾ BDPO ਆ ਕੇ ਰਾਜੀ ਆ।
ਬਹੁਤ ਚੰਗੀ ਗੱਲ ਆ ਵੈਸੇ, ਜੇ ਅਗਰ ਭ੍ਰਿਸ਼ਟਾਚਾਰ ਨੂੰ ਤੁਸੀਂ ਭਜਾਉਂਦੇ ਆ, ਫੜਦੇ ਆ, ਮਾੜੀ ਗੱਲ ਨਹੀਂ। ਜੇ 2022 ਚ ਆਉਣ ਤੋਂ ਪਹਿਲਾਂ ਪਹਿਲਾਂ ਹੀ ਚੱਕ ਦਿੰਦੇ ਕੰਮ ਤਾਂ ਹੋਰ ਵੀ ਬਹੁਤ ਚੰਗਾ ਹੋਣਾ ਸੀ, ਹੁਣ ਵੀ ਚੰਗਾ ਹੋ ਰਿਹਾ। ਦੂਜੀ ਗੱਲ ਇਹ ਹੈਗੀ ਆ ਦੋਸਤੋ, ਮੈਂ ਐਨਓਸੀ ਦੇ ਉੱਤੇ ਇਸ ਕਰਕੇ ਫੋਕਸ ਰੱਖਿਆ ਕਿਉਂਕਿ ਲੋਕਾਂ ਦੀ ਸਮੱਸਿਆ ਜਿਹੜੀ ਇਹਨਾਂ ਨੇ ਬੜੇ ਵਿਸਥਾਰ ਨਾਲ ਵੀ ਸਮਝਾਇਆ ਵੀ ਜਿਹੜੀ ਐਨਓਸੀ ਕਿੱਥੇ ਕਿੱਥੇ ਲੱਗਦੀ, ਕਿੱਥੇ ਕਿੱਥੇ ਨਹੀਂ ਲੱਗਦੀ। ਰੌਲਾ 2% ਦਾ ਹੈਗਾ, 2% ਵਾਲਾ ਨਸ਼ਾ।
ਫਿਰ ਮੈਂ ਇੱਕ ਹੋਰ ਕਲੀਅਰ ਕਰ ਦਿਆਂ, ਇੱਕ ਇਹ ਤਾਂ ਹੈਗਾ ਸਹੀ ਵਾਲਾ, ਇੱਕ ਹੁੰਦਾ ਵੀ ਗਲਤ ਆ ਰਜਿਸਟਰੀ, ਕਿਸੇ ਦਾ ਨਾਂ ਗਲਤ ਆ, ਜਾਂ ਕਿਸੇ ਨੇ ਭੂਆ ਤੋਂ ਪੈਲੀ ਲੈਣੀ ਆ, ਭੂਆ ਮੰਨਦੀ ਨਹੀਂ, ਹੋਰ ਨਵੀਂ ਭੂਆ ਖੜਾ ਲਈ, ਧੋਖੇ ਧੜੀਆਂ ਨੇ ਨਾ, ਉਹ ਧੋਖੇ ਧੜੀਆਂ ਵਾਲੇ ਪੈਸੇ ਵੱਧ ਲੱਗਦੇ ਨੇ।
ਹਾਂ ਹਾਂ ਹਾਂ, ਧੋਖੇਧੜੀ।
ਹੁਣ ਤਹਿਸੀਲਦਾਰ ਨੂੰ ਤਾਂ ਐ ਨਹੀਂ ਪਤਾ ਵੀ ਇਹ ਸਕੀ ਭੂਆ ਕਿ ਨਹੀਂ ਭੂਆ, ਤਹਿਸੀਲਦਾਰ ਨੂੰ ਤਾਂ ਨਹੀਂ ਪਤਾ ਗਾ। ਤੇ ਆਪਾਂ ਖੜਾ ਮਤਲਬ ਇਹੋ ਜਿਹੇ ਬਹੁਤ ਕੁਝ ਕਰਦੇ ਨੇ, ਕਿਸੇ ਦਾ ਨਾਂ ਗਲਤ ਆ, ਅਗਲਾ ਕਹਿੰਦਾ ਯਾਰ ਨਾਂ ਗਲਤ ਆ, ਕੁਝ ਨਹੀਂ ਹੁੰਦਾ, ਲੈ ਲੈ 20,000 ਰੁਪਇਆ ਦੇ ਦੇ ਯਾਰ। ਮਤਲਬ ਜਿਹੜੇ ਗਲਤ ਕੰਮ ਹੁੰਦੇ ਨੇ ਉਹ ਫੜੇ ਵੀ ਨਹੀਂ ਜਾਂਦੇ। ਤੇ ਜਦੋਂ ਕਿਸੇ ਬੰਦੇ ਨੇ ਗਲਤ ਕੰਮ ਕਰਨਾ ਹੁੰਦਾ ਫਿਰ ਅਗਲਾ ਕਹਿੰਦਾ ਚਾਹੇ ਮੇਰਾ 2 ਲੱਖ ਲੱਗ ਜੇ, ਚਾਹੇ ਮੇਰਾ 5 ਲੱਖ ਲੱਗ ਜੇ। ਤਾਂ ਉਹ ਨੇ ਜਿਹੜਾ ਜ਼ਿਆਦਾਤਰ ਆਪਣੇ ਰੌਲਾ ਏ, ਜਿਵੇਂ ਹੁਣ ਮੈਂ ਤੁਹਾਨੂੰ ਖੁੱਲ੍ਹ ਕੇ ਕਹਿ ਹੀ ਦਿੰਦਾ, ਕਈ ਵਾਰ ਇਹ 'ਚ ਵੈਸੇ ਤਾਂ ਲੋਕਾਂ ਨੂੰ ਨਹੀਂ ਯਾਦ ਕਿਸੇ ਨੂੰ, ਜਦੋਂ ਮੈਂ ਆਪਦੇ ਮੂੰਹ ਚੋਂ ਬੋਲਦਾ ਤਾਂ ਯਾਦ ਆ ਜਾਂਦਾ। ਜਿਵੇਂ ਪਿੱਛੇ ਜੇ ਇੱਕ ਤਹਿਸੀਲ ਜਿਹੜਾ ਸੀਗਾ ਆਪਣਾ ਐਸਡੀਐਮ ਦਾ ਕੋਈ ਸੀ ਮੁਲਾਜ਼ਮ, ਉਹ ਕੋਈ ਬੰਦਾ ਉਹਦੇ ਕੋਲ ਗਲਤ ਕੰਮ ਕਰਾਉਣ ਲਈ ਗਿਆ, ਉਹਨੂੰ ਕਹਿੰਦਾ ਯਾਰ 10,000 ਰੁਪਈਆ ਵੀ ਦੇ ਦੇ ਮੈਨੂੰ ਤੇ ਮੈਂ ਤੇਰਾ ਗਲਤ ਕੰਮ ਕਰ ਦੂੰਗਾ। ਚਲੋ ਉਹ ਮੇਰੇ ਕੋਲ ਆ ਗਿਆ ਤੇ ਮੈਂ ਫੋਨ ਕਰਤਾ, ਮੈਂ ਕਿਹਾ ਯਾਰ ਇਹਦਾ ਕੰਮ ਮੈਰਿਟ ਤੇ ਆ ਵੀ ਠੀਕ ਆ, ਕਾਗਜ਼ ਤਾਂ ਗਲਤ ਹੀ ਨੇ ਇਹਦੇ, ਪਰ ਮੈਨੂੰ ਪਤਾ ਵੀ ਇਹ ਧੋਖਾ ਨਹੀਂ ਕਿਸੇ ਨਾਲ ਵੀ ਤੂੰ ਕਰ ਦੇ। ਉਹ ਜਦੋਂ ਬੰਦਾ ਗਿਆ, ਉਹ ਕਹਿੰਦਾ ਵੀ ਹੁਣ ਤੂੰ ਐਮਐਲਏ ਤੋਂ ਫੋਨ ਕਰਾਤਾ ਤੇ ਹੁਣ ਤਾਂ 30,000 ਲੱਗੂਗਾ।
ਅੱਛਾ।
ਉਹ ਕਹਿੰਦਾ ਕਾਹਦਾ? ਕਹਿੰਦਾ 20,000 ਐਮਐਲਏ ਦਾ ਵਿੱਚੋਂ। ਫਿਰ ਮੈਂ ਉਹਦੇ ਕੋਲ ਗਿਆ, ਦਫ਼ਤਰ ਕੋਲ ਗਿਆ, ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਦੱਸ ਵੀ ਮੇਰੇ ਕਿਹੜੇ ਤੂੰ ਪੈਸੇ ਕਹਿੰਦਾ? ਉਹ ਕਹਿੰਦਾ ਮੈਂ ਤਾਂ ਕਿਹਾ ਹੀ ਨਹੀਂ ਗਾ। ਫਿਰ ਮੈਂ ਉਹ ਜਿਹੜੇ ਬੰਦੇ ਨੇ ਮੈਨੂੰ ਆ ਕੇ ਦੱਸਿਆ ਸੀਗਾ ਵੀ ਬਾਈ ਜੀ ਤੁਹਾਡਾ ਨਾਂ ਲੈਂਦਾ, ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਆ ਮੂਹਰੇ ਇਹਦੇ, ਮੈਂ ਉਹ ਬੰਦਾ ਬੁਲਾਇਆ। ਫਿਰ ਉਹ ਬੰਦੇ ਆਪਣੇ ਕੰਮ ਧੰਦੇ ਵਾਲੇ ਬੰਦੇ ਨੇ, ਉਹ ਕਹਿੰਦੇ ਯਾਰ ਤੁਹਾਡੇ ਅਸੀਂ ਰੌਲੇ ਦੇ ਵਿੱਚ ਅਸੀਂ ਬਾਈ ਕਿੱਥੋਂ ਕੀ ਕਰੀਏ, ਵੀ ਅਸੀਂ ਪੀਸੇ ਜਾਵਾਂਗੇ, ਤਾਂ ਕਿਸੇ ਕੋਲ ਇੰਨਾ ਸਮਾਂ ਹੈ ਨਹੀਂਗਾ ਕੋਈ ਮੈਨੂੰ ਇਮਾਨਦਾਰੀ ਦਾ ਸਰਟੀਫਿਕੇਟ ਦੇਣ ਵਾਸਤੇ ਮੇਰੇ ਨਾਲ 10 ਥਾਵਾਂ ਤੇ ਜਾਵੇ, ਦਫ਼ਤਰ 'ਚ ਜਾਵੇ, ਹਨਾ।
ਪੀਸੇ ਜਾਵਾਂਗੇ ਅਸੀਂ।
ਤਾਂ ਫਿਰ ਸਾਡੇ ਕੋਲ ਹੋਰ ਕੋਈ ਹੱਲ ਕੋਈ ਨਹੀਂਗਾ, ਪ੍ਰੂਫ ਉਹਦਾ ਕੋਈ ਹੈ ਨਹੀਂਗਾ, ਅਸੀਂ ਉਹ 'ਤੇ ਪਰਚਾ ਦੇ ਨਹੀਂ ਸਕਦੇ। ਫਿਰ ਅਸੀਂ ਚਾਰ ਉਹਨੂੰ ਗਾਲਾਂ ਕੱਢ ਦਿੰਦੇ ਹਾਂ ਤੇ ਫਿਰ ਉਹਨੂੰ ਦਫ਼ਤਰ 'ਚੋਂ ਭਜਾ ਕੇ ਉਹਦੀ ਬਦਲੀ ਕਰ ਦਿੰਦੇ ਹਾਂ, ਦੂਜੇ ਦਫ਼ਤਰ ਭੇਜ ਦਿੰਦੇ ਹਾਂ। ਤਾਂ ਇੱਥੋਂ ਬਦਲੀਆਂ ਕਰ ਕਰ ਭੇਜੀ ਜਾਂਦੇ ਹਾਂ ਅਸੀਂ ਬਸ।
ਇੱਕ ਆਖਰੀ ਸਵਾਲ ਮੈਨੂੰ ਇਹੀ ਤੁਹਾਡੇ ਨਾਲ ਜੁੜਿਆ ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਵੀ ਲੋਕ ਗਲਤ ਪੇਪਰ ਲੈ ਆਉਂਦੇ ਆ, ਗਲਤ ਲੋਕਾਂ ਨੂੰ ਖਲਿਆਰ ਦਿੰਦੇ ਆ, ਪਰ ਸਰਕਾਰ ਵੱਲੋਂ ਆਧਾਰ ਕਾਰਡ ਬਹੁਤ ਜ਼ਰੂਰੀ ਕੀਤਾ ਵਾ, ਕਿਉਂਕਿ ਆਧਾਰ ਕਾਰਡ ਦੀਆਂ ਕਈ ਵਾਰ ਲੋਕ ਡੁਪਲੀਕੇਟ ਕਾਪੀਆਂ ਵੀ ਬਣਾ ਲਿਆਉਂਦੇ ਆ, ਇੱਕ ਦੂਜੀ ਗੱਲ ਨਹੀਂ, ਉਹਦੀ ਫੋਟੋ ਕਾਪੀ ਕਰਾ ਲਈ ਜਾਂ ਕਿਸੇ ਤੋਂ ਐਡਿਟ ਕਰਵਾ ਲਿਆ, ਲੈ ਆਏ। ਪਰ ਉਹਦੇ ਲਈ ਤੁਹਾਡੇ ਕੋਲੇ ਉਹ ਪ੍ਰਪੋਜ਼ਲ ਹੈਗੀ ਆ ਵੀ ਜਿਹੜੀ ਉਹਦੀ KYC ਕਰਾ ਲਓ ਤੇ ਵਾਕਈ ਵੀ ਆਧਾਰ ਕਾਰਡ ਇਸੇ ਦਾ ਵੀ ਕਿਸੇ ਹੋਰ ਬੰਦੇ ਦਾ ਹੈਗਾ ਵੀ ਹੈ ਜਾਂ ਨਹੀਂ?
ਬਈ ਇੱਥੇ ਲੋਕ ਪਾਸਪੋਰਟ ਜਾਲੀ ਬਣਾ ਕੇ, ਵੀਜ਼ੇ ਜਾਲੀ ਬਣਾ ਕੇ ਬਾਹਰ ਨਿਕਲ ਜਾਂਦੇ ਆ, ਮਤਲਬ ਨਿਕਲ ਜਾਂਦੇ ਨੇ।
ਉਹ ਤਾਂ ਲੰਘ ਗਏ ਜਿਹੜੇ ਪਹਿਲਾਂ ਹੁਣ ਨਹੀਂ ਲੰਘਦੇ।
ਤਾਂ ਦੇਖੋ ਜਿਹੜਾ ਇਹ ਚੋਰਾਂ ਨੇ ਦਾ ਚੋਰਾਂ ਨੇ ਲਾਹ ਲੱਭ ਲੈਣਾ, ਮਤਲਬ ਚੋਰ ਦਾ ਹੁਣ ਆਪਣੇ ਗੁਰੂਆਂ ਨੇ ਆਪਾਂ ਨੂੰ ਇਹ ਕਿਹਾ ਵੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਆਪਣੇ ਸਾਰਾ ਧਰਮ, ਸਾਰੀ ਦੁਨੀਆ ਦੇ ਧਰਮ ਇਹ ਕਹੀ ਜਾਂਦੇ ਆ ਵੀ ਲੋਕੋ ਝੂਠ ਨਾ ਬੋਲੋ, ਝੂਠ ਨਾ ਬੋਲੋ। ਫਿਰ ਲੋਕ ਝੂਠ ਬੋਲਣੋਂ ਹਟ ਗਏ। ਸਾਰੇ ਕਹਿੰਦੇ ਆ ਭਾਈ ਬੇਈਮਾਨੀ ਨਾ ਕਰੋ, ਲੋਕ ਬੇਈਮਾਨੀ ਕਰਨੋਂ ਹਟ ਗਏ। ਤਾਂ ਜਿਹੜਾ ਮੇਰਾ ਫਰਜ਼ ਆ ਵੀ ਇਮਾਨਦਾਰੀ ਵਾਲਾ ਸਿਸਟਮ ਆ, ਮੈਂ ਉਹਦੇ ਵਾਸਤੇ ਲੜੀ ਜਾਣਾ। ਕੋਈ ਨਾ ਦਿਨ ਕਿਤੇ ਤਾਂ ਕੋਈ ਦਿਨ ਇਹੋ ਜਿਹਾ ਆਊਗਾ ਵੀ ਜਿੱਥੇ ਮੈਂ ਕਹਿ ਸਕਾਂ ਵੀ ਅੱਜ ਇੱਕ ਵੀ ਨਹੀਂ ਰਿਹਾ। ਪਰ ਮੈਨੂੰ ਇਹ ਲੱਗਦਾ ਵੀ ਜੇ ਮੈਂ 100 ਦੇ ਵਿੱਚੋਂ 95% ਓਕੇ ਕਰ ਗਿਆ ਕੰਮ, ਤਾਂ ਮੈਨੂੰ ਇਹ ਲੱਗੂਗਾ ਯਾਰ ਵੀ ਮੈਂ ਬਹੁਤ ਕਰਤਾ। ਠੀਕ ਆ। ਸੇਮ ਤੁਹਾਡਾ ਫਰਜ਼ ਆ ਵੀ ਤੁਸੀਂ ਜੇ ਕੋਈ ਲੋਕਾਂ ਦੀਆਂ ਤਕਲੀਫਾਂ ਨੇ, ਤੁਸੀਂ ਮੇਥੋਂ ਪੁੱਛੀ ਜਾਣੀਆਂ ਨੇ, ਤੁਹਾਡੇ ਥਰੂ ਲੋਕਾਂ ਕੋਲ ਚੱਲ ਜਾਵੜੀ। ਸੇਮ ਚੋਰਾਂ ਦੀ ਆ, ਉਹਨਾਂ ਨੇ ਚੋਰੀ ਕਰੀ ਜਾਣੀ ਆ। ਅੱਜ ਤੁਸੀਂ ਇਹ ਤੋਂ ਰੋਕ ਲਏ, ਉਹਨਾਂ ਨੇ ਹੋਰ ਲੱਭ ਲੈਣਾ, ਉਹ ਤੋਂ ਰੋਕ ਲਏ, ਹੋਰ ਲੱਭ ਲੈਣਾ, ਉਹ ਰੋਕ ਲਓਗੇ, ਹੋਰ ਲੱਭ ਲੈਣਾ। ਜਿੰਨੇ ਕਿ ਮੈਂ ਤਾਂ ਅੱਜ ਤੱਕ ਜਿੰਨੀ ਕੁ ਦੁਨੀਆ ਬਣੀ ਆ, ਨਾ ਤਾਂ ਚੋਰ ਹਟੇ ਨੇ, ਨਾ ਸਾਧ ਹਟੇ ਨੇ ਤੇ ਨਾ ਹੀ ਰੌਲਾ ਪਾਉਣ ਵਾਲੇ ਹਟੇ ਨੇ। ਇਹ ਤਾਂ ਦੇਖੋ ਕੌਣ ਜਿੱਤਦਾ। ਪਰ ਮੇਰੀ ਕੋਸ਼ਿਸ਼ ਇਹ ਹੁੰਦੀ ਆ ਵੀ ਆਪਾਂ ਬਾਘੇ ਪੁਰਾਣੇ ਦੇ ਵਿੱਚ ਆਪਾਂ ਚੋਰ ਘੱਟ ਤੋਂ ਘੱਟ ਕਰੀਏ, ਤੇ ਜਿਹੜੇ ਵਧੀਆ ਕੰਮ ਵੱਧ ਤੋਂ ਵੱਧ ਹੋਵੇ, ਬਸ ਇਹ ਮੇਰੀ ਕੋਸ਼ਿਸ਼ ਆ, ਆਪਾਂ ਇਹਦੇ ਵਾਸਤੇ ਜ਼ੋਰ ਲਾਉਂਦੇ ਰਹਿਣਾ।
ਬਹੁਤ ਧੰਨਵਾਦ ਜੀ। ਐਮਐਲਏ ਸਾਹਿਬ ਵੱਲੋਂ ਸਾਰਾ ਸਾਫ਼ ਕਰ ਦਿੱਤਾ ਗਿਆ ਹੈਗਾ। ਇਹਨਾਂ ਨੇ ਕਿਹਾ ਵੀ ਜਿਹੜੀ ਐਨਓਸੀ ਦੀ ਵੱਡੀ ਸਮੱਸਿਆ ਜਿਹੜੀ ਇਸ ਟਾਈਮ ਬਾਘੇ ਪੁਰਾਣੇ 'ਚ ਵੀ ਆ ਰਹੀ ਹੈ, ਪੂਰੇ ਪੰਜਾਬ 'ਚ ਆ ਰਹੀ ਹੈ, ਕਿਉਂਕਿ 2% ਦਾ ਵੱਡਾ ਰੌਲਾ ਹੈਗਾ। ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, ਉਹ 2% ਦੀਆਂ ਕਿੰਨੀਆਂ ਰਜਿਸਟਰੀਆਂ ਬਾਘੇ ਪੁਰਾਣੇ ਦੇ ਵਿੱਚ 2 ਨੰਬਰ 'ਚ ਹੋਈਆਂ, ਇਹ ਆਡਿਟ ਤੋਂ ਬਾਅਦ 'ਚ ਪਤਾ ਲੱਗ ਸਕਦਾ। ਪਰ ਇਹਨਾਂ ਕੋਲ ਕੋਸ਼ਿਸ਼ ਕੀਤੀ ਹੈ ਵੀ ਜੇ ਅਗਰ ਮਾਰਚ ਤੋਂ ਬਾਅਦ 'ਚ ਉਹਨਾਂ ਦਾ ਆਡਿਟ ਹੁੰਦਾ ਤਾਂ ਲੋਕਾਂ ਦੇ ਸਾਹਮਣੇ ਉਹੋ ਜਿਹੇ ਬੰਦੇ ਨੰਗੇ ਕਰਨੇ ਬਹੁਤ ਜ਼ਰੂਰੀ ਹੈ ਜਿਨ੍ਹਾਂ ਨੇ 2 ਨੰਬਰ 'ਚ ਕੰਮ ਕੀਤਾ ਤੇ ਕਰਵਾਇਆ, ਕਿਉਂਕਿ ਲਗਾਤਾਰ ਜਦੋਂ ਅਸੀਂ ਪ੍ਰਚਾਰ ਕਰਦੇ ਹਾਂ, ਕਹਿੰਦੇ ਨੇ ਵੀ ਬਿੱਲੀ ਦੇ ਗਲ 'ਚ ਟੱਲੀ ਕੌਣ ਬੰਨੇ, ਤੇ ਜੇ ਟੱਲੀ ਬੰਨਣ ਤਾਂ ਜਾ ਕੇ ਪੱਤਰਕਾਰ ਬੰਨਣ ਜਾਂ ਕੋਈ ਉਹ ਜਿਹਾ ਕੋਈ ਬੰਦਾ ਜਾਵੇ। ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜੇ ਲੋਕਾਂ ਦੀ ਸਮੱਸਿਆ ਹੈਗੀ ਉਹਦੇ ਸੰਬੰਧ 'ਚ ਗੱਲ ਕੀਤੀ। ਉਹ ਲਗਾਤਾਰ ਮੇਰੇ ਕੋਲੇ ਇਹੀ ਗੱਲਬਾਤ ਆ ਰਹੀ ਸੀ ਵੀ ਐਨਓਸੀ ਨਹੀਂ ਮਿਲ ਰਹੀ, ਐਨਓਸੀ ਨਹੀਂ ਮਿਲ ਰਹੀ, ਪਰ ਐਨਓਸੀ ਦੇ ਸੰਬੰਧ ਵਿੱਚ ਇਹਨਾਂ ਵੱਲੋਂ ਸਾਫ਼ ਕਰ ਦਿੱਤਾ ਗਿਆ ਵੀ ਜਿਹਨੇ ਲੈਣੀ ਹੈ 5 ਤੋਂ 7 ਦਿਨਾਂ, 10 ਦਿਨਾਂ ਦੇ ਵਿੱਚ, ਅਖੀਰ 15 ਦਿਨਾਂ ਤੁਹਾਨੂੰ ਐਨਓਸੀ ਜਿਹੜੀ ਹੈ ਮਿਲ ਜੂਗੀ। ਤੇ ਪਰ ਤੁਸੀਂ ਆਪਣੀ ਜਗ੍ਹਾ ਤੇ ਸਹੀ ਹੋਵੋ, ਗਲਤ ਨਾ ਹੋਵੋ। ਜਿਹੜੀ 2% ਵਾਲੀਆਂ ਜਿਹੜੀਆਂ ਭੀੜੀਆਂ ਗਲੀਆਂ, ਉਹਨਾਂ ਦੀ ਨਾ ਐਨਓਸੀ ਮਿਲਣੀ ਹੈ, ਨਾ ਉਹਨਾਂ ਦੀ ਰਜਿਸਟਰੀ ਹੋ ਸਕਦੀ ਹੈ। ਜੇ ਅਗਰ ਕੋਈ ਬੰਦਾ ਖਰੀਦਦਾਰ ਉੱਥੇ ਜਾ ਕੇ ਖਰੀਦਦਾ ਹੈਗਾ ਤਾਂ ਉਹ ਆਪਦੇ ਮਤਲਬ ਕਹਿੰਦੇ ਵੀ ਪੈਸੇ ਦੇ ਦੇਵੇ ਤੇ ਵੈਸੇ ਹੀ ਕਬਜ਼ਾ ਕਰ ਲਏ, ਵਧੀਆ ਗੱਲ ਆ, ਰਜਿਸਟਰੀ ਨਹੀਂ ਹੋਣੀ, ਇਹਨਾਂ ਵੱਲੋਂ ਕੋਰਾ ਜਵਾਬ ਹੈ।
ਕਿ ਈਜੀ ਰਜਿਸਟਰੀ ਤੇ ਜ਼ਰੂਰ ਜਾਇਆ ਕਰਨ।
ਉਮੀਦ ਕਰਦੇ ਹਾਂ।
ਮਤਲਬ ਰਜਿਸਟਰੀ ਕਰਾਉਣ ਜਾਣਾ, ਬਾਹਰ ਨਹੀਂ ਕਿਸੇ ਕੋਲ ਖੜਨਾ, ਸਿੱਧਾ ਅੰਦਰ ਜਾਣਾ। ਜਿਹੜੇ ਈਜੀ ਰਜਿਸਟਰੀ ਵਾਲਾ ਟੇਬਲ ਆ, ਤਿੰਨ ਬੰਦੇ ਬੈਠੇ ਨੇ, ਇੱਕ ਵਕੀਲ, ਇੱਕ ਸਾਬਕਾ ਪਟਵਾਰੀ, ਇੱਕ ਕਲਰਕ, ਉਹਦੇ ਕੋਲ ਹੀ ਜਾਣਾ, ਬਸ ਉਹਦੇ ਵਿੱਚ ਜਾ ਕੇ ਵੱਜਣਾ ਟੇਬਲ ਦੇ। ਉਦੋਂ ਬਾਅਦ ਚ ਰਾਸਤੇ 'ਚ ਕਿਤੇ ਕਿਸੇ ਕੋਲ ਨਹੀਂ ਖੜਨਾ। ਰਾਸਤੇ 'ਚ ਬਹੁਤ ਤੁਹਾਨੂੰ ਸਾਧ ਮਿਲਣਗੇ, ਬਹੁਤ ਚੋਰ ਵੀ ਮਿਲਣਗੇ।
ਬਿਲਕੁਲ, ਜੇ ਤੁਸੀਂ ਜਾਓਗੇ ਤਾਂ ਤੁਹਾਨੂੰ ਸਾਰਾ ਕੁਝ ਉੱਥੇ ਲਿਖਿਆ ਵੀ ਮਿਲੂਗਾ, ਤੁਸੀਂ ਉੱਥੋਂ ਸੁਜੈਸ਼ਨ ਲੈ ਵੀ ਸਕਦੇ ਆ, ਦੱਸ ਵੀ ਸਕਦੇ ਆ। ਜੇ ਅਗਰ ਉੱਥੋਂ ਕੋਈ ਮੁਲਾਜ਼ਮ ਤੁਹਾਨੂੰ ਸਹੀ ਤਰੀਕੇ ਨਾਲ ਨਹੀਂ ਦੱਸਦਾ ਤਾਂ ਤੁਸੀਂ ਇੱਕ ਵਾਰ ਐਮਐਲਏ ਸਾਹਿਬ ਨਾਲ ਗੱਲਬਾਤ ਵੀ ਕਰ ਸਕਦੇ ਆ। ਮੈਂ ਉਮੀਦ ਕਰਦਾ ਸਾਡੀ ਤੁਸੀਂ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਕਰੋਗੇ। ਕੈਮਰਾਮੈਨ ਰਾਜ ਬਰਾੜ ਦੇ ਨਾਲ ਮੈਂ ਤਰਲੋਚਨ ਸਿੰਘ ਬਰਾੜ, ਬਾਘਾ।